Welcome to Nanoki, the biggest little village of India. Punjab ਦਾ ਨਹੀਂ ਬਾਈ ਜੀ, ਭਾਰਤ ਦਾ ਸਭ ਤੋਂ ਛੋਟਾ ਪਿੰਡ Nanoki. ਅੱਠ ਕੁ ਘਰ ਨੇ ਜਿਨ੍ਹਾਂ ਨੇ ਇਹ ਪਿੰਡ ਵਸਾਇਆ ਹੋਇਆ। ਤਾਂ ਬਾਈ ਜੀ ਪਿੱਛੇ ਗੱਲਬਾਤ ਕੀਤੀ ਸੀਗੀ, ਤਾਂ ਇੱਥੇ ਤਾਂ ਸਾਨੂੰ ਕੋਈ ਨਹੀਂ ਮਿਲਿਆ। ਖੈਰ ਉਹਨਾਂ ਨੇ ਦੱਸਿਆ ਵੀ ਇਸ ਪਿੰਡ ਦੇ ਵਿੱਚ ਤਾਂ ਕੋਈ ਵੋਟਾਂ ਮੰਗਣੇ ਨਹੀਂ ਵੜਿਆ। ਸਾਹਮਣੇ ਜਿਹੜੇ ਤੁਹਾਨੂੰ ਮਨਰੇਗਾ ਵਾਲੇ ਦਿਸ ਰਹੇ ਆ ਨਾ ਬਾਈ ਜੀ, ਉਹ ਸਾਹਮਣੇ ਦੇਖੋ ਕੰਮ ਕਰ ਰਹੇ ਨੇ। ਤਾਂ ਹੁਣ ਆਪਾਂ ਉੱਥੇ ਜਾਣਾ ਤੇ ਉਹਨਾਂ ਨੂੰ ਪੁੱਛਦੇ ਆਂ ਵੀ ਕੀ ਇਸ ਪਿੰਡ ਦੇ ਵਿੱਚ ਸੱਚਮੁੱਚ ਜਿਵੇਂ ਸਾਨੂੰ ਪਤਾ ਲੱਗਿਆ ਵੀ ਕੋਈ ਵੜਿਆ ਹੀ ਨਹੀਂ। ਚੱਲੀਏ ਜੀ ਫਿਰ ਉਹ ਮਨਰੇਗਾ ਵਾਲਿਆਂ ਦੇ ਕੋਲ ਹੀ ਚੱਲਦੇ ਆਂ ਜੀ ਫਿਰ, ਆ ਜਾਓ।
ਪੰਜਾਹ ਸਤਵੰਜਾ ਕੁ ਵੋਟਾਂ ਨੇ।
ਜਿਵੇਂ ਹੁਣ ਲੀਡਰ ਘਰ ਘਰ ਜਾਂ ਪਿੰਡ ਪਿੰਡ ਜਾ ਕੇ ਵੋਟਾਂ ਮੰਗਦੇ ਆ, ਇੱਥੇ ਕੋਈ ਆਇਆ ਜੀ?
ਕੋਈ ਲੀਡਰ ਨਹੀਂ ਜੀ ਆਇਆ।
ਨਹੀਂ ਹੁਣ ਤਾਂ ਬਾਈ ਸਾਰੇ ਕਹੀ ਜਾਂਦੇ ਆ, ਕਹਿੰਦੇ ਜੀ ਅਸੀਂ ਖੁਸ਼ਹਾਲ ਕਰ ਦੇਣਾ, ਖੁਸ਼ਹਾਲ ਕਰਤੇ। ਆ ਮੌਜੂਦਾ ਸਰਕਾਰ ਨੇ ਤਾਂ ਬਹੁਤ ਰੌਲਾ ਪਾਇਆ ਹੋਇਆ ਜੀ।
ਤਾਂ ਕਹਿਣ ਦੀਆਂ ਗੱਲਾਂ ਨੇ ਜੀ, ਕੋਈ ਸਰਕਾਰ ਕੁਛ ਨਹੀਂ ਕਰਦੀ ਗਰੀਬਾਂ ਵਾਸਤੇ, ਤਾਂ ਕੋਈ ਸਰਕਾਰ ਨਹੀਂ ਕੁਛ ਕਰਦੀ।
ਚੋਣ ਨਿਸ਼ਾਨ ਫੜਿਆ ਹੋਇਆ ਜੀ ਤੁਸੀਂ, ਆਮ ਆਦਮੀ ਪਾਰਟੀ ਵਾਲਿਆਂ ਦਾ ਚੋਣ ਨਿਸ਼ਾਨ ਫੜਿਆ ਹੋਇਆ। ਇਹਨਾਂ ਨੇ ਕੀਤਾ ਜਿਹੜਾ ਹੱਥ ਫੜਿਆ ਹੋਇਆ ਤੁਸੀਂ ਹੱਥ 'ਚ?
ਕੋਈ ਨੀ ਕੁਛ ਕਰਦਾ, ਕੀ ਕਰੀਏ। ਅੱਛਾ ਪਿੰਡ ਆਉਣਗੇ, ਦੋ ਦੋ ਲੱਡੂ ਵੰਡ ਕੇ ਵੋਟਾਂ ਲੈ ਜਾਂਦੇ ਨੇਗੇ। ਕੀ ਕਰਦਾ ਕੋਈ ਕਿਸੇ ਦਾ?
ਫਿਰ ਇਹ ਤਾਂ ਲੋਕ ਵੀ ਮੂਰਖ ਹੋਏ ਨੇ ਜਿਹੜੇ ਵੋਟਾਂ ਪਾ ਦਿੰਦੇ ਆ ਜੀ। ਫਿਰ ਫਿਰ ਇਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ ਮਾਤਾ ਜੀ ਜਦੋਂ ਇਹ ਆਉਂਦੇ ਆ? ਮਾਤਾ ਜੀ ਨੂੰ ਸਾਹ ਚੜਿਆ ਪਿਆ ਤੇ
ਮੈਂ ਚਾਹ ਦੀ ਦਵਾਈ ਹਰ ਵਕਤ ਮੈਂ ਤਾਂ ਖਾਂਦੀ ਰਹਿੰਦੀ ਹਾਂ ਭਾਈ, ਤਾਂ ਹੀ ਮੈਂ ਕੰਮ ਤੇ ਆ ਜਾਂਦੀ ਹਾਂ।
ਭੱਜ ਕੇ ਅਗਲਾ ਪਹਿਲਾਂ ਤਾਂ ਪੈਰੀਂ ਹੱਥ ਲਾਉਂਦਾ, ਜਦ ਪੈ ਜਾਂਦੀਆਂ ਨੇ ਵੋਟਾਂ ਜਿੱਤ ਜਾਂਦਾ। ਤੂੰ ਕੌਣ ਮੈਂ ਕੌਣ।
ਸੱਤਰ ਅੱਸੀ ਸਾਲਾਂ ਦੇ ਵਿੱਚ ਕੋਈ ਚੰਗਾ ਲੀਡਰ ਆਇਆ ਤੁਹਾਡੇ ਕੋਲ?
ਕੀ ਕਰਾਂਗੇ ਜਿਹਦੇ ਬੱਚੇ ਪੜ੍ਹੇ ਲਿਖੇ ਘਰੇ ਬੈਠੇ ਨੇ।
ਚਾਲੀ ਹਜ਼ਾਰ ਨੌਕਰੀਆਂ ਮਿਲੀਆਂ ਜੀ ਸਰਕਾਰ ਕਹਿੰਦੀ।
ਨਹੀਂ ਮਿਲਿਆ, ਕੁਛ ਨਹੀਂ ਮਿਲਿਆ। ਨਿਆਣਿਆਂ ਨੂੰ ਬੱਚਿਆਂ ਨੂੰ ਕਣਕ ਮਿਲਦੀ ਦੋ ਸਿਰ, ਉਹ ਵੀ ਪੱਤਾ ਸਾਫ਼ ਕਰਤਾ। ਆ ਨਰੇਗਾ 'ਚ ਧੱਕੇ ਖਾਂਦੇ ਆ, ਸਾਡੀ ਉਰੇ ਨਹੀਂ ਹਾਜ਼ਰੀ ਲੱਗ ਸਕਦੀ। ਜਿਹੜੀ ਮੰਗੇ ਵਾਲੇ ਜਾਂਦੇ ਅਸੀਂ ਲੱਤਾਂ ਤੜਾਉਂਦੇ ਆ ਲੋਚ।
ਦੇਵਮਾਨ ਜੀ ਨੂੰ ਦੱਸਿਆ ਨੀ ਤੁਸੀਂ, ਤੁਹਾਡੇ ਵਿਧਾਇਕ ਨੇ ਇੱਥੇ?
ਸਾਡਾ ਸੱਤ ਦਾ ਕੋਈ ਲਿਖ ਕੇ ਲਵੇ, ਗਾਰੰਟੀ ਨਾਲ ਵੋਟ ਲਵੇ, ਅਸੀਂ ਤਾਂ ਤਾਂ ਪਾਵਾਂਗੇ, ਨਹੀਂ ਪਾਉਂਦੀ ਨਹੀਂ। ਸਾਡਾ ਕਿਸੇ ਨੇ ਕੱਖ ਨਹੀਂ ਕਰਿਆ। ਕੀ ਕਰਿਆ ਸਾਡਾ ਕਿਸੇ ਨੇ ਹੁਣ ਤੱਕ? ਵੀਹ ਸਰਕਾਰਾਂ ਬਦਲ ਗਈਆਂ ਸਾਡੀ ਉਮਰ 'ਚ।
ਜਿਹੜਾ ਇਹ ਜਿਹੜਾ ਮਾਤਾ ਜੀ ਗੁੱਸਾ ਮਤਲਬ ਕਿ ਇਹਨਾਂ ਨੇ ਕੁਝ ਕੀਤਾ ਨਹੀਂ ਤਾਂ ਕਰਕੇ ਕਿ ਧੁੱਪਾਂ ਕਰਕੇ ਹੋਇਆ ਵੇ?
ਧੁੱਪਾਂ ਕਰਕੇ ਕੁਛ ਨਹੀਂ, ਬਸ ਗੁੱਸਾ ਕਰ ਸਾਡਾ, ਮੇਰਾ ਬੋਲ ਇਹੋ ਜਿਹਾ ਹੀ ਆ।
ਵੀ ਤੁਹਾਨੂੰ ਅਸੀਂ ਪੱਚੀ ਸੌ ਪੈਨਸ਼ਨ ਦਾ ਲਾਵਾਂਗੇ, ਹਜ਼ਾਰ ਰੁਪਇਆ ਤੁਹਾਨੂੰ ਖਰਚੇ ਦਾ ਦੇਵਾਂਗੇ।
ਹਾਂ ਹਾਂ, ਹਜ਼ਾਰ ਰੁਪਇਆ ਹਰ ਮਹੀਨੇ,
ਹਾਂ, ਫਿਰ ਉਹ ਦਿੱਤਾ ਕਾਹਤੇ ਨੀ ਕਿਸੇ ਨੇ?
ਫਿਰ ਅਠਾਈ ਉਨੱਤੀ ਹਜ਼ਾਰ ਤੁਹਾਡਾ ਜਮਾ ਹੋ ਗਿਆ ਹੁਣ।
ਪੰਜ ਪੈਸੇ ਵੀ ਨਹੀਂ ਆਏ, ਜਮਾ ਕਿੱਥੋਂ ਹੋ ਗਿਆ?
ਹਾਂਜੀ,
ਕਰਾ ਕੇ ਲਿਆਊਗੀ, ਜਮਾ ਹੋ ਰਿਹਾ।
ਮੌਜੂਦਾ ਸਰਕਾਰ ਤੋਂ ਵੀ ਖੁਸ਼ ਨਹੀਂ ਤੁਸੀਂ?
ਮੌਜੂਦਾ ਜੇ ਕਰੂ ਕੁਛ ਤਾਂ ਹੀ ਖੁਸ਼ ਹੋਵਾਂਗੇ ਜੀ।
ਡਾਕਟਰ ਗਾਂਧੀ ਨੇ ਜਿਹੜੇ ਜੀ, ਉਹ ਇਹ ਕਹਿੰਦੇ ਆ ਵੀ ਆਪਾਂ ਨੂੰ ਅਫੀਮ ਦੀ ਖੇਤੀ ਇੱਥੇ ਦੇਣੀ ਚਾਹੀਦੀ ਆ।
ਇਹ ਗਾਂਧੀ ਵੀ ਉਰੇ ਪਹਿਲਾਂ ਵੀ ਧੱਕੇ ਖਾ ਕੇ ਗਿਆ ਜੀ।
ਅੱਛਾ।
ਉਰੋਂ ਬਣ ਕੇ ਗਿਆ ਤੁਸੀਂ, ਮੈਂ ਉਹਦਾ ਹਾਲ ਤੱਕ ਮੂੰਹ ਨਹੀਂ ਦੇਖਿਆ, ਵੋਟਾਂ ਜ਼ਰੂਰ ਪਾਤੇ ਤੇ ਨਾ ਹੁਣ ਉਹਨੂੰ ਪਾਈਏ।
ਅੱਛਾ।
ਇਹਦੇ ਨਾਲ ਤਾਂ ਅਸੀਂ ਇਹ ਬਿਹਤਰ ਆ ਵੀ BJP ਨੂੰ ਇਹ ਪਾ ਦਾਂਗੇ।
BJP ਨੇ ਤਾਂ ਕਿਸਾਨ ਰੋਲ ਤੇ ਜੀ, ਮਜ਼ਦੂਰ ਵੀ ਰੋਲ ਤੇ।
ਕਿਸਾਨ ਕਾਹਨੂੰ ਰੋਡ ਤੇ ਮ- ਨਾ ਮਜ਼ਦੂਰ ਰੁਲਿਆ ਨਾ ਕਿਸਾਨ ਰੁਲਿਆ, ਤੁਹਾਨੂੰ ਦੱਸ ਦੇਵਾਂ ਮਜ਼ਦੂਰ ਰੁਲਿਆ।
ਹੂੰ। ਅੱਛਾ ਜੀ। BJP ਨੇ ਕੀ ਕਰਿਆ ਤੁਹਾਡੇ ਲਈ?
ਸਾਡੇ ਲਈ BJP ਨੇ ਆ ਕਣਕਾਂ ਜਿਹੜੀ ਚਾਹੇ ਕਿਵੇਂ ਵੀ ਆਉਂਦੀ ਆ ਫਿਰ ਵੀ ਕਰਦੀ ਆ ਜੀ।
ਨੌਕਰੀਆਂ ਨਹੀਂ ਦਿੱਤੀਆਂ ਫਿਰ ਤੁਹਾਨੂੰ?
ਨੌਕਰੀ ਤਾਂ ਸਾਡੇ ਬੁੜੇ ਨੂੰ ਨਹੀਂ ਦਿੱਤੀ ਜੀ, ਸਾਨੂੰ ਤਾਂ ਕਿਹੜਾ ਦੇ ਦੂ।
ਫੇਰ ਤੁਸੀਂ ਫੇਰ ਵੀ ਚੰਗਾ ਕਹੀ ਜਾਂਦੇ।
ਮੈਂ ਪੇਂਡੂ ਪੱਤਰਕਾਰ ਵੀ ਕਹਿੰਦੇ ਨੇ ਜੀ ਮੈਨੂੰ ਆਪ।
ਅੱਛਾ।
ਹਾਂ, ਮੈਨੂੰ ਬੜੀ ਨੌਲੇਜ ਰੱਖਦਾ ਖਬਰਾਂ ਹੀ।
ਤੇ ਤੁਸੀਂ ਆ ਡਾਕਟਰ ਬਲਬੀਰ ਬਾਰੇ ਦੱਸੋ ਜੀ ਫਿਰ।
ਉਹ ਇਹ ਤਾਂ ਮੈਨੂੰ ਨਹੀਂ ਪਸੰਦ ਰੱਖਦਾ ਜੀ ਡਾਕਟਰ ਵੀ। ਇਹ ਤਾਂ ਮਰੀਜ਼ ਗਾਹਾਂ ਨੂੰ ਹੋਰ ਵਧਾਊਗਾ ਜੋ ਢਾਹ ਤੁਹਾਨੂੰ। ਡਾਕਟਰ ਹੈਗਾ ਜੀ, ਲੋਕਾਂ ਦੀ ਖੱਲ ਲਾਹੂਗਾ ਇਹ।
ਕੋਈ ਨਸ਼ਾ ਕਰਦਾ, ਕੋਈ ਵੈਲ ਖੜਦਾ, ਕਰਦੇ ਖਾਂਦਾ, ਇਹ ਸਿਰਫ ਅਕਾਲੀਆਂ ਦੇ ਕਾਜ ਮੁੱਦਾ ਵਾ।
ਕੋਈ ਪਾਰਟੀ ਚੰਗੀ ਲੱਗਦੀ ਆ?
Congress.
ਕਹਿੰਦੇ BJP ਠੀਕ ਹੈ।
Congress ਨੇ ਜਿਹੜੀ ਕਣਕ ਲਾਈ ਤੀ, Congress ਨੇ ਲਾਈ, ਇੰਦਰਾ ਗਾਂਧੀ ਦੀ ਲਾਈ ਹੋਈ ਆ।
ਇੰਦਰਾ ਗਾਂਧੀ ਦੀ?
ਇੰਦਰਾ ਗਾਂਧੀ ਨੇ ਜਿਹੜਾ ਕੰਮ ਕਰਿਆ ਤੀ ਸਾਰੇ।
ਇੰਦਰਾ ਗਾਂਧੀ ਨੇ ਤਾਂ ਇੱਕ ਜੂਨ ਸਾਡਾ ਦਰਬਾਰ ਸਾਹਿਬ ਉਹ ਕਹਿੰਦੇ ਢਾਹ ਦਿੱਤਾ ਜੀ।
ਜਿਹੜੀ ਇੰਦਰਾ ਗਾਂਧੀ ਨੇ ਰਾਜ Congress ਹੈ ਜੀ, ਇਹ ਸਾਰਿਆਂ ਨਾਲੋਂ ਪਵਿੱਤਰ ਹੈ।
ਠੀਕ ਹੈ, ਤੁਸੀਂ ਪਾਰਟੀ ਦਾ ਨਾਮ ਲੈ ਰਹੇ ਹੋ, ਪਰ ਤੁਸੀਂ ਨਾਲ ਇੰਦਰਾ ਗਾਂਧੀ ਦਾ ਵੀ ਨਾਮ ਲੈ ਰਹੇ ਹੋ, ਜਿਹਨੇ ਹੁਕਮਾਂ ਨਾਲ ਹੋਇਆ ਜੀ ਇਹ। ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਲੋਕ ਸਭਾ ਚੋਣਾਂ ਦੇ ਲਈ ਚੋਣ ਪ੍ਰਚਾਰ ਜ਼ੋਰਾਂ ਤੇ ਹੈ। ਪਿੰਡ ਪਿੰਡ ਜਿੰਨੇ ਵੀ ਉਮੀਦਵਾਰ ਹੈ ਘੁੰਮ ਰਹੇ ਨੇ, ਵੋਟਾਂ ਮੰਗ ਰਹੇ ਨੇ, ਪਰ ਜਿਹੜੇ ਛੋਟੇ ਪਿੰਡ ਹੈ ਕਿ ਉਹਨਾਂ ਵਿੱਚ ਵੀ ਲੀਡਰ ਆ ਰਹੇ ਨੇ ਜਾਂ ਨਹੀਂ? ਇਸ ਵਕਤ ਮੈਂ ਲੋਕ ਸਭਾ ਹਲਕਾ Patiala ਤੇ ਵਿਧਾਨ ਸਭਾ ਹਲਕਾ Nabha ਦੇ ਪਿੰਡ Nanoki ਦੇ ਵਿੱਚ ਹਾਂ। ਇੱਕ ਜਾਣਕਾਰੀ ਦੇ ਦੇਵਾਂ ਤੁਹਾਨੂੰ ਮੈਂ ਕਿ ਇਹ ਪਿੰਡ ਇੰਡੀਆ ਦਾ ਸਭ ਤੋਂ ਛੋਟਾ ਪਿੰਡ ਹੈ, Punjab ਦਾ ਨਹੀਂ ਬਾਈ ਜੀ, ਭਾਰਤ ਦਾ ਸਭ ਤੋਂ ਛੋਟਾ ਪਿੰਡ Nanoki. ਸਿਰਫ ਅੱਠ ਕੁ ਘਰ ਨੇ ਜਿਨ੍ਹਾਂ ਨੇ ਇਹ ਪਿੰਡ ਵਸਾਇਆ ਹੋਇਆ ਹੈ। ਇੱਕ ਵਾਰ ਜੇ ਨਹੀਂ ਮੇਰੇ ਤੇ ਵਿਸ਼ਵਾਸ ਤਾਂ ਇੱਕ ਵਾਰ ਬਾਈ ਜੀ ਟਿਵਾਣਾ ਸਾਹਿਬ ਬੋਰਡ ਦੇ ਉੱਤੇ ਦਿਖਾ ਦਿਓ, Nanoki, Welcome to Nanoki, the biggest little village of India. So India ਦਾ, ਭਾਰਤ ਦਾ ਸਭ ਤੋਂ ਛੋਟਾ ਪਿੰਡ, ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਇਹ ਖੂਬਸੂਰਤ ਨਜ਼ਾਰਾ। ਗੈਰੀ ਫਾਰਮ ਹੈ ਬਾਈ, ਇਹ ਬਹੁਤ ਮਸ਼ਹੂਰ ਹੈ ਇੱਥੋਂ ਦਾ। ਇੱਥੇ ਲੋਕ ਆਉਂਦੇ ਨੇ, ਪਿਕਨਿਕ ਵੀ ਕਰਦੇ ਨੇ, ਪ੍ਰੀ ਵੈਡਿੰਗ ਸ਼ੂਟ ਵੀ ਹੁੰਦੇ ਨੇ। ਸੋ ਇਸ ਤੋਂ ਇਲਾਵਾ ਇੱਧਰ ਘਰ ਬਣੇ ਹੋਏ ਨੇ, ਅੱਠ ਕੁ ਘਰ ਨੇ ਇਸ ਪਿੰਡ ਦੇ ਤੇ ਲਗਭਗ ਪੰਜਾਹ ਕੁ ਜਿਹੜੇ ਵੋਟਰ ਨੇ, ਪਰ ਮੌਜੂਦਾ ਜਿਹੜੇ ਪਿੰਡ ਦੇ ਵਿੱਚ ਕਹਿੰਦੇ ਵੋਟਰ ਰਹਿੰਦੇ ਨੇ ਉਹ ਤਾਂ ਤੀਹ ਕੁ ਹੀ ਨੇ। ਤਾਂ ਬਾਈ ਜੀ ਪਿੱਛੇ ਗੱਲਬਾਤ ਕੀਤੀ ਸੀਗੀ ਤਾਂ ਇੱਥੇ ਤਾਂ ਸਾਨੂੰ ਕੋਈ ਨਹੀਂ ਮਿਲਿਆ, ਖੈਰ ਉਹਨਾਂ ਨੇ ਦੱਸਿਆ ਵੀ ਇਸ ਪਿੰਡ ਦੇ ਵਿੱਚ ਤਾਂ ਕੋਈ ਵੋਟਾਂ ਮੰਗਣੇ ਨਹੀਂ ਵੜਿਆ। ਹਾਂ, ਐਨ ਕੇ ਸ਼ਰਮਾ ਕਹਿੰਦੇ ਜ਼ਰੂਰ ਆਏ ਆ ਇੱਥੇ, ਹੋ ਸਕਦਾ ਉਹ ਕਿਸੇ ਨਿੱਜੀ ਦੇ ਕੋਲ ਆਏ ਆ ਜਾਂ ਫਿਰ ਇੱਥੇ ਉਹਨਾਂ ਨੇ ਵੋਟਾਂ ਮੰਗੀਆਂ, ਉਹਦੇ ਬਾਰੇ ਤਾਂ ਨਹੀਂ ਪਤਾ। ਪਰ ਵੋਟਾਂ ਮੰਗਣ ਦੇ ਲਈ ਸਪੈਸ਼ਲ ਤੌਰ ਤੇ ਜਿਵੇਂ ਟੈਂਟ ਲਗਾਉਂਦੇ, ਕੁਰਸੀਆਂ ਰੱਖਦੇ, ਉਸ ਤਰ੍ਹਾਂ ਦੇ ਤਰ੍ਹਾਂ ਦੇ ਨਾਲ ਕੋਈ ਨਹੀਂ ਵੜਿਆ। ਉਹਨਾਂ ਨੂੰ ਪਤਾ ਵੀ ਯਾਰ ਇਹ ਪੈਂਤੀ ਚਾਲੀ ਵੋਟਾਂ ਨੇ ਕੀ ਕਰਨਾ ਸਾਡਾ, ਚਲੋ ਨਹੀਂ ਵੀ ਪੈਣਗੀਆਂ ਤਾਂ ਵੀ ਕੋਈ ਨਾ, ਕਿਸੇ ਨੂੰ ਤਾਂ ਪਾ ਹੀ ਦੇਣਗੇ। ਇਸ ਕਰਕੇ ਵੱਡੇ ਜਿਹੜੇ ਪਿੰਡ ਨੇ ਜਾਂ ਜਿੱਥੇ ਇਕੱਠ ਹੁੰਦਾ, ਲੋਕਾਂ ਦੀ ਵੱਡੀ ਗਿਣਤੀ ਹੁੰਦੀ ਹੈ, ਉਹਨਾਂ ਵੱਲ ਹੀ ਲੀਡਰਾਂ ਦਾ ਧਿਆਨ ਹੁੰਦਾ, ਛੋਟਿਆਂ ਨੂੰ ਕੋਈ ਨਹੀਂ ਵੇਖਦਾ। ਪਰ ਸੋਹਣਾ ਪਿੰਡ ਹੈ ਬਾਈ, ਬਹੁਤ ਸੋਹਣਾ ਬਣਿਆ ਹੋਇਆ, ਗੁਰੂ ਘਰ ਹੈ ਪਿੰਡ ਦਾ, ਤੁਸੀਂ ਵੇਖ ਸਕਦੇ ਹੋ। ਪਰ ਹੁਣ ਅਸੀਂ ਉਹ ਸਾਹਮਣੇ ਜਿਹੜੇ ਤੁਹਾਨੂੰ ਮਨਰੇਗਾ ਵਾਲੇ ਦਿਸ ਰਹੇ ਆ ਨਾ ਬਾਈ ਜੀ, ਉਹ ਸਾਹਮਣੇ ਦੇਖੋ ਕੰਮ ਕਰ ਰਹੇ ਨੇ। ਤਾਂ ਹੁਣ ਆਪਾਂ ਉੱਥੇ ਜਾਣਾ ਤੇ ਉਹਨਾਂ ਨੂੰ ਪੁੱਛਦੇ ਆਂ ਵੀ ਕੀ ਇਸ ਪਿੰਡ ਦੇ ਵਿੱਚ ਸੱਚਮੁੱਚ ਜਿਵੇਂ ਸਾਨੂੰ ਪਤਾ ਲੱਗਿਆ ਵੀ ਕੋਈ ਵੜਿਆ ਹੀ ਨਹੀਂ, ਜਾਂ ਫਿਰ ਕੋਈ ਆਇਆ, ਜੇ ਆਇਆ ਕੀ ਭਰੋਸਾ ਦਿੱਤਾ। ਉਹ ਮਨਰੇਗਾ ਵਾਲੇ ਵਿਚਾਰੇ ਗਰੀਬ ਲੋਕ ਜਿਹੜੇ ਹੈਗੇ ਨੇ, ਉਹ ਮਜ਼ਦੂਰੀ ਕਰ ਰਹੇ ਨੇ, ਮਜ਼ਦੂਰਾਂ ਦੀ ਵੀ ਕੋਈ ਆਵਾਜ਼ ਚੁੱਕ ਰਿਹਾ। ਫਿਰ ਮਜ਼ਦੂਰਾਂ ਦੇ ਜਿਹੜੇ ਮੁੱਦੇ ਨੇ ਉਹ ਕੀ ਨੇ, ਕੀ ਸਮੱਸਿਆਵਾਂ ਨੇ, ਕੀ ਚਾਹੁੰਦੇ ਨੇ, ਕੀ ਮੌਜੂਦਾ ਸਰਕਾਰ ਨੇ ਕੋਈ ਕੰਮ ਕੀਤਾ ਉਹਨਾਂ ਦੇ ਲਈ, ਕੀ ਪਿਛਲੀਆਂ ਸਰਕਾਰਾਂ ਨੇ ਕੁਝ ਕੀਤਾ, ਤਾਂ ਉਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਬਾਈ ਜੀ। ਚੱਲੀਏ ਜੀ ਫਿਰ ਉਹ ਮਨਰੇਗਾ ਵਾਲਿਆਂ ਦੇ ਕੋਲ ਹੀ ਚੱਲਦੇ ਹਾਂ ਜੀ ਫਿਰ, ਆ ਜਾਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਪੰਜਾਹ ਸਤਵੰਜਾ ਕੁ ਵੋਟਾਂ ਨੇ ਜਿਹੜੇ ਬਾਹਰ ਗਏ ਨੇ ਸਾਰੇ, ਇੱਥੇ ਤਾਂ ਬਹੁਤ ਘੱਟ ਰਹਿੰਦੇ ਨੇ ਜੀ।
ਅੱਛਾ, ਹੁਣ ਇੱਥੇ ਦੀਆਂ ਦੱਸਦੇ, ਕਹਿੰਦੇ ਇੱਥੇ ਦੀਆਂ ਤੀਹ ਕੁ ਵੋਟਾਂ ਹੀ ਆ ਬਈ ਜਿਹੜੇ ਇੱਥੇ ਰਹਿੰਦੇ।
ਨਹੀਂ, ਸਤਵੰਜਾ ਵੋਟਾਂ ਦੀਆਂ, ਪਿੱਛੇ ਪੰਚਾਇਤ ਮੈਂਬਰ ਚ ਖੜਾ ਸੀ, ਮੈਨੂੰ ਤਾਂ ਕਰਕੇ ਪਤਾ ਜੀ।
ਅੱਛਾ, ਸਤਵੰਜਾ ਵੋਟਾਂ ਸੀ।
ਤੇ ਹਾਂ ਜੀ, ਸਤਵੰਜਾ ਵੋਟਾਂ ਦੀ, ਉਹਦੇ ਵਿੱਚੋਂ ਕੁ- ਸਾਰੇ ਬਾਹਰ ਜ਼ਿਆਦੇ ਰਹਿੰਦੇ ਨੇ, ਉਰੇ ਤਾਂ ਨੌਕਰ ਚੌਕਰ ਵੱਧ ਰਹਿੰਦੇ ਨੇ ਜੀ, ਇਹਨਾਂ ਦੇ ਬਈਏ ਬਈਏ ਬਾਹਰੋਂ ਆਏ ਹੋਏ।
ਹੂੰ। ਅੱਛਾ, ਅੱਠ ਨੌ ਘਰ ਨੇ ਬਸ। ਹੈਂ ਜੀ,
ਹਾਂ ਜੀ, ਇੰਨੇ ਕੁ ਘਰ ਨੇ ਜੀ।
ਇਹ ਜੱਦੀ ਸਰਦਾਰ ਵੱਜਦੇ ਨੇ।
ਹਾਂ ਜੀ ਹਾਂ, ਜੱਦੀ ਸਰਦਾਰ ਨੇ ਜੀ।
ਤੇ ਇੱਥੇ ਬਾਈ ਜੀ ਫਿਰ ਜਿਵੇਂ ਹੁਣ ਲੀਡਰ ਘਰ ਘਰ ਜਾਂ ਪਿੰਡ ਪਿੰਡ ਜਾ ਕੇ ਵੋਟਾਂ ਮੰਗਦੇ, ਇੱਥੇ ਕੋਈ ਆਇਆ ਜੀ?
ਕੋਈ ਲੀਡਰ ਨਹੀਂ ਜੀ ਆਇਆ, ਕੋਈ ਸੁਣਵਾਈ ਨਹੀਂ ਕਿਸੇ ਦੀ। ਬਸ ਗਰੀਬੀ ਦਾ ਤਾਂ ਬਹੁਤ ਬੁਰਾ ਹਾਲ ਆ ਜੀ।
ਅੱਛਾ
ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਆਹ ਕਰਾਂਗੇ, ਬਦਲਾਅ ਕਰਾਂਗੇ, ਕੋਈ ਕੋਈ ਬਦਲਾਅ ਨਹੀਂ ਹੈਗਾ। ਸਾਡਾ ਤਾਂ ਉਹੀ ਹਾਲ ਆ ਗਰੀਬਾਂ ਦਾ।
ਅੱਛਾ,
ਹੁਣ ਸਾਡਾ ਮਨਰੇਗਾ ਤੇ ਹੀ ਦੇਖ ਲਓ, ਕੰਮ ਦੇਖੋ, ਦੂਏ ਹਾਜ਼ਰੀ ਸਾਡੀ ਦੂਏ ਤੀਏ ਪਿੰਡ 'ਚ ਲਵਾਉਣ ਜਾਣਾ ਪੈਂਦਾ, ਉਰੇ ਆ ਕੇ ਕੰਮ ਕਰਨਾ ਪੈਂਦਾ ਸਾਨੂੰ। ਮੰਗ ਵਾਲਾ ਹਾਜ਼ਰੀ ਲਵਾਉਣ ਜਾਣਾ ਪੈਂਦਾ ਜੀ, ਕੰਮ ਉਰੇ Nanoki ਹੈ, ਸਕਰਾਲੀ ਆ।
ਅੱਛਾ ਅੱਛਾ
ਐਦਾਂ ਹੀ ਉੱਧਰ ਇੱਕ ਪਾਰਟੀ ਲੱਗੀ ਆ, ਉਹਨਾਂ ਦੀ ਸੰਧਰੌਲੀ ਹਾਜ਼ਰੀ ਲੱਗਦੀ ਆ ਸਕਰਾਲੀ ਤੋਂ ਜਾ ਕੇ, ਕੰਮ ਉਹਨਾਂ ਨੇ ਫੇਰ ਸਕਰਾਲੀ ਸੂਏ ਤੇ ਆ ਕੇ ਕਰਨਾ ਜੀ।
ਅੱਛਾ ਜੀ।
ਬਾਕੀ ਆ ਕਣਕ ਆ, ਪਿਛਲੇ ਮਹੀਨੇ ਵੀ ਕਿਸੇ ਨੂੰ ਕਣਕ ਨਹੀਂ ਮਿਲੀ ਆ, ਹੁਣ ਫੇਰ ਨਹੀਂ ਕੋਈ ਕਣਕ ਵਾਲਾ ਹਜੇ ਕੋਈ ਆ ਰਿਹਾ ਜੀ, ਕੋਈ ਲੀਡਰ ਨਹੀਂ ਆ ਰਿਹਾ, ਕੋਈ ਪੁੱਛ ਨਹੀਂ ਹੈਗੀ।
ਨਹੀਂ, ਹੁਣ ਤਾਂ ਬਾਈ ਸਾਰੇ ਕਹੀ ਜਾਂਦੇ ਆ, ਕਹਿੰਦੇ ਜੀ ਅਸੀਂ ਖੁਸ਼ਹਾਲ ਕਰ ਦੇਣਾ, ਖੁਸ਼ਹਾਲ ਕਰਤੇ ਆ। ਮੌਜੂਦਾ ਸਰਕਾਰ ਨੇ ਤਾਂ ਬਹੁਤ ਰੌਲਾ ਪਾਇਆ ਹੋਇਆ ਜੀ।
ਇਹ ਤਾਂ ਕਹਿਣ ਦੀਆਂ ਗੱਲਾਂ ਨੇ ਜੀ, ਕੋਈ ਸਰਕਾਰ ਕੁਛ ਨਹੀਂ ਕਰਦੀ ਗਰੀਬਾਂ ਵਾਸਤੇ, ਤਾਂ ਕੋਈ ਸਰਕਾਰ ਨਹੀਂ ਕੁਛ ਕਰਦੀ ਜੀ।
ਗਰੀਬਾਂ ਵਾਸਤੇ ਤਾਂ ਕਰਨਾ ਉਹ ਕਹਿੰਦੇ।
ਨਹੀਂ, ਕੁਛ ਨਹੀਂ ਕਰ ਰਹੇ ਜੀ, ਕੁਛ ਨਹੀਂ। ਗਰੀਬ ਤਾਂ ਜਿੱਥੇ ਹੈਗੇ ਨੇ, ਹੋਰ ਗਰੀਬ ਹੁੰਦੇ ਜਾ ਰਹੇ ਨੇ, ਗਰੀਬਾਂ ਨੂੰ ਕੋਈ ਨਹੀਂ ਪੁੱਛਦਾ ਜੀ।
ਅੱਛਾ ਜੀ। ਆ ਮਾਤਾ ਜੀ ਬੋਲੇ। ਹਾਂਜੀ, ਇੱਕ ਮਿੰਟ ਮਾਤਾ ਜੀ, ਆ ਮਾਈਕ ਲਿਆਵਾਂ ਮੈਂ। ਹਾਂਜੀ
ਨਹੀਂ, ਇੰਨੇ ਪੜ੍ਹੇ ਲਿਖੇ ਫਿਰਦੇ, ਕੋਈ ਕੰਮ ਦਵੋ ਜਵਾਕਾਂ ਨੂੰ। ਇੰਨੇ ਇੰਨਾ ਅਸੀਂ ਖਰਚਾ ਕਰਦੇ ਪੜ੍ਹਾਈ ਤੇ, ਮਿਹਨਤ ਕਰ ਕਰਕੇ, ਉਹਨਾਂ ਨੂੰ ਕੰਮ ਲਾਵੋ ਕੋਈ।
ਮਾਤਾ, ਕਿੰਨੀ ਉਮਰ ਹੋ ਗਈ ਤੁਹਾਡੀ?
ਹੋ ਗਈ ਜੀ ਸਾਢੇ ਸੱਤਰ ਸਾਲ ਦੀ।
ਸੱਤਰ ਸਾਲ ਦੀ ਉਮਰ ਹੋ ਗਈ। ਤੇ ਆ ਜੂਨ ਦਾ ਮਹੀਨਾ ਆਉਣ ਵਾਲਾ, ਜੇਠ ਚੱਲ ਪਿਆ, ਜਾਣੀ ਕਿ ਸਭ ਤੋਂ ਤਪਦਾ
ਬਹੁਤ ਜ਼ਿਆਦਾ ਗਰਮੀ ਹੈ ਜੀ।
ਗਰਮੀ ਹੈ, ਤੇ ਗਰਮੀ ਦੇ ਵਿੱਚ ਮਾਤਾ ਲੱਗੀ ਹੋਈ ਹੈ।
ਦੁਪਹਿਰੇ 'ਚ ਪਤਾ ਉੱਥੇ ਜਾਂਦੇ ਕਿ ਨਾ ਮੰਗਲ ਫੋਟੋਆਂ ਕਰਾਉਣ। ਕੀ ਕਰੀਏ, ਦਵਾਈ ਬੂਟੀ ਦੇ ਬਾਰੇ ਤਾਂ ਅਸੀਂ ਕੰਮਾਂ ਤੇ ਲੱਗ ਦਿਆਂਗੇ ਹੈਂ।
ਮਾਤਾ, ਕੀ ਲੱਗਦਾ ਕਿਹੜੀ ਪਾਰਟੀ, ਕਿਹੜੀ ਕੋਈ ਸਰਕਾਰ ਅਜਿਹੀ ਹੈਗੀ ਜਿਹੜੀ ਭਲਾ ਕਰ ਦੂਗੀ ਗਰੀਬਾਂ ਦਾ?
ਕੋਈ ਨਹੀਂ ਕਰਦੀ ਜੀ, ਗਰੀਬਾਂ ਦਾ ਵੋਟਾਂ ਲੈ ਕੇ ਬਾਹਰ ਜਾਂਦੇ ਨੇ। ਅਸੀਂ ਪਿੰਡ ਆਉਣਗੇ, ਦੋ ਦੋ ਲੱਡੂ ਵੰਡ ਕੇ ਵੋਟਾਂ ਲੈ ਜਾਂਦੇ ਨੇਗੇ।
ਹੂੰ
ਕੀ ਕਰਦਾ ਕੋਈ ਕਿਸੇ ਦਾ?
ਫਿਰ ਇਹ ਤਾਂ ਲੋਕ ਵੀ ਮੂਰਖ ਹੋਏ ਨੇ ਜਿਹੜੇ ਵੋਟਾਂ ਪਾ ਦਿੰਦੇ ਆ ਜੀ। ਫਿਰ ਫਿਰ ਇਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ ਮਾਤਾ ਜੀ ਜਦੋਂ ਇਹ ਆਉਂਦੇ ਆ?
ਸਾਡਾ ਤਾਂ ਨਾ ਕੋਈ ਸਰਪੰਚ ਨੇ ਕੁਛ ਕਰਿਆ ਜੀ, ਨਾ ਸਾਡਾ ਕਿਸੇ ਨੇ, ਇਹਨਾਂ ਨੇ ਕਰਿਆ, ਲੀਡਰਾਂ ਨੇ, ਕਿਸੇ ਨੇ ਕੁਛ ਨਹੀਂ ਕਰਿਆ ਸਾਡਾ।
ਅੱਛਾ
ਹਾਂ,
ਮਾਤਾ ਜੀ ਨੂੰ ਸਾਹ ਚੜਿਆ ਪਿਆ ਤੇ।
ਚੜਿਆ ਪਿਆ, ਮੈਂ ਚਾਹ ਦੀ ਦਵਾਈ ਹਰ ਵਕਤ ਮੈਂ ਤਾਂ ਖਾਂਦੀ ਰਹਿੰਦੀ ਹਾਂ ਭਾਈ, ਤਾਂ ਹੀ ਮੈਂ ਕੰਮ ਤੇ ਆ ਜਾਂਦੀ ਹਾਂ। ਹਾਂ, ਹਰ ਵਕਤ ਤਾਂ ਹੀ ਮੈਂ ਕੰਮ ਕਰਨ ਆ ਜਾਂਦੀ ਹਾਂ।
ਅੱਛਾ ਜੀ। ਤੇ ਸਾਹ ਦੀ ਬਿਮਾਰੀ ਬਾਈ ਜੀ ਦੇਖੋ ਮਾਤਾ ਲੱਗੀ ਹੋਈ ਹੈ, ਤੇ ਅਸੀਂ ਤਾਰਾ ਮਾਰਦੀਆਂ ਸਾਡੀਆਂ ਸਰਕਾਰਾਂ, ਅਸੀਂ ਇਹ ਕਰਤਾ, ਅਸੀਂ ਬਜ਼ੁਰਗਾਂ ਲਈ ਖੁਸ਼ਹਾਲ ਕਰਤੇ। ਆ ਆ ਫਿਰਦਾ ਗਰਾਊਂਡ ਤੇ ਰਿਪੋਰਟ ਹੈ ਬਾਈ ਜੀ, ਮੈਂ ਕੋਈ ਆਪਣੇ ਕੋਲੋਂ ਨਹੀਂ ਬੋਲ ਰਿਹਾ।
ਕੰਮ ਕਰਦੇ ਤਾਂ ਦਵਾਈ ਬੂਟੀ ਤੇ ਆਉਂਦੇ
ਆ ਬੈਠੀ ਆ ਮਾਤਾ, ਸਾਹ ਦੀ ਬਿਮਾਰੀ ਹੈ, ਹੱਥ ਦੇ ਵਿੱਚ ਆ ਚੋਣ ਨਿਸ਼ਾਨ ਫੜਿਆ ਹੋਇਆ ਜੀ। ਤੁਸੀਂ ਆਮ ਆਦਮੀ ਪਾਰਟੀ ਵਾਲਿਆਂ ਦਾ ਚੋਣ ਨਿਸ਼ਾਨ ਫੜਿਆ ਹੋਇਆ, ਝਾੜੂ।
ਹਾਂ। ਰੜਕਾ ਝਾੜੂ ਆ ਜੀ। ਹਾਂ ਜੀ,
ਤੇ ਮੈਨੂੰ ਲੱਗਦਾ ਇਹ ਪ੍ਰਚਾਰ ਕਰਨ ਲੱਗੇ ਵੇ ਤੁਸੀਂ ਉਹਨਾਂ ਦਾ।
ਕੋਈ ਨਾ ਜੀ, ਪਾਏ ਦਿੰਦੇ ਨੇ ਵੋਟਾਂ ਫਿਰ ਹੁਣ ਜਿਹੜਾ ਕੋਈ ਆਉਂਦਾ ਕਹਿਣਾ ਹੀ ਪੈਂਦਾ, ਕਹਿਣਾ ਪੈਂਦਾ ਹੈ ਨਾ।
ਹੂੰ ਪਰ ਇਹਨਾਂ ਨੇ ਕੀਤਾ ਜਿਹੜਾ ਹੱਥ ਫੜਿਆ ਵਾ ਤੁਸੀਂ ਹੱਥ 'ਚ।
ਹਾਂ, ਬਸ ਕੋਈ ਨੀ ਕੁਛ ਕਰਦਾ, ਕੀ ਕਰੀਏ। ਇੰਨੇ ਇੰਨੇ ਮੁੰਡੇ ਪੜ੍ਹੇ ਲਿਖੇ ਫਿਰਦੇ ਨੇ, ਕਾਲਜਾਂ 'ਚ ਫਿਰਦੇ, ਧੱਕੇ ਖਾਂਦੇ ਪਟਿਆਲੇ ਤੱਕ ਸਾਡੇ ਮੇਰੇ ਪੋਤੇ। ਕੋਈ ਕੰਮ ਨਾ ਪਾਓ ਕੋਈ ਤਾਂ ਹੀ ਆ, ਇੰਨਾ ਨਾ ਖਰਚਾ ਕਰ ਦਿਆਂਗੇ ਹੈਂ।
ਅੱਛਾ, ਦਿੰਦਾ ਨਹੀਂ ਕੋਈ,
ਸਾਡੇ ਘਰ 'ਚ ਇੱਕ ਬੰਦੇ ਨੇ ਨੌਕਰੀ ਹੋਵੇ ਉਹੀ ਬਹੁਤ ਆ।
ਕਿਸੇ ਨੂੰ ਨਹੀਂ ਨੌਕਰੀ ਮਿਲੀ ਹੋਈ।
ਨਾ ਨਾ ਨਾ, ਕਿਸੇ ਨੂੰ ਨਹੀਂ ਮਿਲਦੀ ਹੈਗੀ। ਆ ਮੇਰਾ ਪੋਤਾ ਹੁਣ ਕਾਲਜ 'ਚ ਜਾਂਦਾ ਉੱਥੇ ਪਟਿਆਲੇ, ਦੋ ਤਿੰਨ ਸੌ ਤੇ ਪੜ੍ਹ ਕੇ। ਹਾਂ।
ਕੁੜੀਆਂ ਜਾਂਦੀਆਂ ਨੇ ਪਟਿਆਲੇ, ਨਾਭੇ ਕੁੜੀਆਂ ਫਿਰਦੀਆਂ ਨੇ, ਧੱਕੇ ਖਾਂਦੀਆਂ ਕਾਲਜਾਂ 'ਚ।
ਮਾਤਾ, ਅਸੀਂ ਤਾਂ ਆਪ ਕਹਿੰਦੇ ਆ ਵੀ ਚਲੋ ਅਜਿਹਾ ਕੋਈ ਆਵੇ ਕੋਈ ਲੀਡਰ ਸਾਨੂੰ, ਜਿਵੇਂ ਮਹਾਰਾਜਾ ਰਣਜੀਤ ਸਿੰਘ ਸੀ ਨਾ ਜੀ ਸਾਡਾ, ਉਹ ਉਹੋ ਜਿਹਾ ਕੋਈ ਸਾਨੂੰ ਮਿਲੇ ਕੋਈ ਮੁੱਖ ਮੰਤਰੀ ਜਿਹੜਾ ਰਾਜਾ।
ਉਹਨਾਂ ਨੇ ਕਣਕ ਨਹੀਂ ਮਿਲੀ, ਕਣਕ ਨਹੀਂ, ਜੇ ਸਾਡਾ ਬੱਚਾ ਕੋਈ ਨੌਕਰੀ ਦਾ, ਕਣਕ ਦਾ ਮੁੱਲ ਵੀ ਲੈ ਲਾਂਗੇ ਕਿ ਨਹੀਂ? ਹਾਂ, ਨੌਕਰੀਆਂ ਦੇਣੀਆਂ ਚਾਹੀਦੀਆਂ ਨੇ ਸਾਨੂੰ।
ਇਹਨਾਂ ਨੇ ਕਣਕ ਤੇ ਲਾਏ ਹੋਏ ਪਏ, ਬਿਜਲੀ ਦਾ ਬਿੱਲ ਵੀ ਇਹ ਕਹਿੰਦੇ ਮੁਫਤ ਹੋਇਆ ਵਾ ਜੀ।
ਸਾਡਾ ਨਹੀਂ ਹੋਇਆ ਹੈਗਾ, ਜੱਟਾਂ ਦਾ ਹੋਇਆਗਾ। ਆ ਫਸਲਾਂ ਤਾਂ ਫਰੀ ਭਾਲਦੇ ਨੇ।
ਨਹੀਂ, ਤੁਹਾਨੂੰ ਬਿੱਲ ਆਉਂਦਾ ਏ?
ਹਾਂ, ਸਾਨੂੰ ਘਰ ਦਾ ਬਿੱਲ ਆਉਂਦਾ ਗਾ।
ਕਿੰਨਾ ਕੁ ਆ ਜਾਂਦਾ?
ਆ ਹੁਣ ਅਸੀਂ ਛੱਤੀ ਸੌ ਭਰਿਆ ਗਾ।
ਛੱਤੀ ਸੌ?
ਹਾਂ, ਆਹੋ, ਛੱਤੀ ਸੌ ਭਰਿਆ ਹੁਣ ਛੱਤੀ।
ਮਨਰੇਗਾ 'ਚ ਕੰਮ ਕਰਨ ਵਾਲੀ ਬੀਬੀ ਨੇ ਵੀ ਬਿੱਲ ਭਰਿਆ?
ਹਾਂ, ਭਰਿਆ ਸੀ ਨੇ।
ਕਦੋਂ ਭਰਿਆ ਤੁਸੀਂ?
ਮੈਨੂੰ ਲੱਗਦਾ ਹੋ ਮਹੀਨਾ ਤਾਂ ਹੋਇਆ ਨਹੀਂ ਹੋਣਾ ਹਜੇ।
ਅੱਛਾ।
ਹਾਂ, ਆ ਟੂਟੀਆਂ ਦਾ ਆਉਂਦਾ, ਘਰਾਂ ਦਾ ਆਉਂਦਾ, ਜੱਟਾਂ ਨੂੰ ਫਸਲਾਂ ਫਰੀ ਭਾਲਦੇ ਨੇ। ਹਾਂ, ਜੀਰੀ ਇੰਨੀ ਫਰੀ ਭਾਲਦੀ ਆ, ਕਣਕ ਫਰੀ ਭਾਲਦੀ ਆ, ਸਾਨੂੰ ਘਰਾਂ ਦਾ ਵੀ ਬਿੱਲ ਆਉਂਦਾ। ਮਾੜੀ ਮੋਟੀ ਸੋਚਦੀ ਨਹੀਂ ਗੌਰਮੈਂਟ ਜੀ ਵੀ ਗਰੀਬਾਂ ਦਾ ਵੀ। ਕਿਸਾਨ ਹੀ ਕਿਸਾਨ ਹੋਈ ਜਾਂਦੇ ਸਾਰੇ ਬੱਚੇ, ਕਿਸਾਨ ਹੀ ਕਿਸਾਨ ਹੋਈ ਜਾਂਦੇ, ਗਰੀਬਾਂ ਨੂੰ ਪੁੱਛਦਾ ਕੋਈ? ਹੈਂ?
ਮਜ਼ਦੂਰਾਂ ਨੂੰ ਕੋਈ ਨਹੀਂ ਪੁੱਛਦਾ।
ਨਾ, ਕੋਈ ਨਹੀਂ ਪੁੱਛਦਾ ਸਾਨੂੰ।
ਨਾਅਰੇ ਲਾਏ ਜਾਂਦੇ ਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪਰ ਮਜ਼ਦੂਰਾਂ ਨੂੰ ਪੁੱਛਦਾ ਕੋਈ?
ਨਾ, ਕੋਈ ਨਹੀਂ ਪੁੱਛਦਾ ਜੀ ਸਾਨੂੰ। ਆਹ ਸਗਾ ਇਹ ਕਹਿੰਦੇ ਨੇ ਵੀ ਇਹਨਾਂ ਦੀ ਨਰੇਗਾ ਬੰਦ ਕਰ ਦੇ ਨੇ, ਕਣਕ ਬੰਦ ਕਰ ਦੋ, ਇਹ ਫੇਰ ਸਾਡੇ ਕੰਮ ਕਰਨ ਆਉਣ।
ਮਾਤਾ, ਜੇ ਹੁਣ ਕੋਈ ਇੱਥੋਂ ਲੀਡਰ ਗੁਜ਼ਰ ਗਿਆ, ਉਹਨੇ ਇੱਕਦਮ ਰੋਕ ਕੇ ਪਹਿਲਾਂ ਤੁਹਾਡੇ ਪੈਰੀ ਹੱਥ ਲਾਉਣੇ, ਜੇ ਵੋਟਾਂ ਤੋਂ ਬਾਅਦ ਗੁਜ਼ਰਦਾ ਫਿਰ ਲਾਉਂਦਾ ਪੈਰੀ ਹੱਥ?
ਨਾ, ਕੋਈ ਪੁੱਛਦਾ ਵੀ ਨਹੀਂ ਫਿਰ, ਫਿਰ ਸਾਨੂੰ ਕੋਈ ਪੁੱਛਦਾ ਵੀ ਨਹੀਂ। ਹੁਣ ਕੋਈ ਗੱਡੀ ਗਈ ਹੋਊ ਤਾਂ ਵੀ ਸਾਨੂੰ ਕਹੂ ਮਾਤਾ ਬਹਿ ਜਾਓ ਵਿੱਚ, ਬਾਅਦ ਚ ਕੋਈ ਪੁੱਛਦਾ ਵੀ ਨਹੀਂ ਸਾਨੂੰ।
ਬਾਅਦ ਚ ਮੁਸ਼ਕ ਮਾਰਦੀ ਇਹਨਾਂ ਨੂੰ ਫਿਰ।
ਹਾਂ, ਹੁਣ ਅਸੀਂ ਦੁਪਹਿਰੇ ਚ ਰੋਜ਼ ਉੱਥੇ ਤੁਰ ਕੇ ਜਾਂਦੇ ਹਾਂ ਮੰਗੇ ਵਾਲ, ਇੰਨੀ ਲੋ ਵਗਦੀ ਆ। ਹੈਂ, ਕਿੱਥੇ ਅਸੀਂ ਕੰਮ ਕਰਦੇ ਆ, ਸਾਡੀ ਉਰੀ ਫੋਟੋ ਹੋਣੀ ਚਾਹੀਦੀ ਆ। ਹੈਂ।
ਸੋ ਬਿਲਕੁਲ। ਤੇ ਮਾਤਾ ਜੀ, ਇਹ ਦਸਤਾਨੇ ਪਾਏ ਹੋਏ ਤੁਸੀਂ ਜੀ, ਕੁਛ ਲੜ ਲੁੜ ਨਾ ਜਾਵੇ।
ਆਹ ਕੰਮ ਕਰਦੇ ਆ ਜੀ ਗਰਦ ਗਰਦ ਦਾ ਨਾ ਲੜੂ ਦਾ ਕੀ।
ਅੱਛਾ ਅੱਛਾ। ਕਿੰਨੀ ਉਮਰ ਹੋ ਗਈ ਜੀ ਤੁਹਾਡੀ?
ਚੱਲ ਹੋਣੀ ਅੱਸੀ ਸੱਤਰ ਦੀ ਭਾਈ, ਝੂਠ ਕਾਹਦੇ।
ਸੱਤਰ ਅੱਸੀ ਸਾਲਾਂ ਦੇ ਵਿੱਚ ਕੋਈ ਚੰਗਾ ਲੀਡਰ ਆਇਆ ਤੁਹਾਡੇ ਕੋਲ? ਕੋਈ ਚੰਗਾ?
ਕਿਹੜਾ ਸਾਡਾ ਕੋਈ ਕੁਛ ਨਹੀਂ। ਮੈਂ ਬੁੜੀ ਹੋ ਗਈ, ਮੇਰੇ ਬੱਚੇ ਬੁੜੇ ਹੋ ਗਏ।
ਹਾਂ,
ਸਾਨੂੰ ਤਾਂ ਮੈਨੂੰ ਤਾਂ ਨਹਾਉਣ ਨੂੰ ਜਗ੍ਹਾ ਨਹੀਂ ਆਏ, ਤਖਤੇ ਲਾ ਕੇ ਜਿਹੜਾ ਗੇਟ ਆ ਮੂਹਰੇ ਉਹਦੇ ਨਹਾਈਦਾ। ਕੋਈ ਥਾਂ ਨਹੀਂ ਥੇੜਾ, ਜਾ ਕੇ ਦੇਖ ਲਓ ਜੇ ਗੱਲ ਝੂਠੀ ਹੋਵੇ।
ਫਿਰ ਜਿਹੜਾ ਹਰੇਕ ਲੀਡਰ ਆ ਕੇ ਇਹ।
ਵੋਟਾਂ ਲੈ ਜਾਂਦੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਜੀ?
ਹਾਂ, ਠੀਕ ਠਾਕ ਬਾਈ। ਬਾਈ ਕੀ ਸਭ ਠੀਕ ਆ ਬਾਈ।
ਹੋਰ ਸੁਣਾਓ?
ਕੀ ਕਰਾਂਗੇ ਜਿਹਦੇ ਬੱਚੇ ਪੜ੍ਹੇ ਲਿਖੇ ਘਰੇ ਬੈਠੇ ਨੇ, ਇੱਕ ਇੱਕ ਬੱਚੇ ਨੂੰ ਤਾਂ ਕੰਮ ਦੇਣਾ ਚਾਹੀਦਾ।
ਮਿਲਿਆ ਨਹੀਂ? ਤਰਤਾਲੀ ਹਜ਼ਾਰ ਨੌਕਰੀਆਂ ਮਿਲੀਆਂ ਜੀ, ਸਰਕਾਰ ਕਹਿੰਦੀ।
ਕੁਛ ਨਹੀਂ ਮਿਲਿਆ, ਕੁਛ ਨਹੀਂ ਮਿਲਿਆ। ਹਾਂ, ਕੋਈ ਜਿਹੜੀ ਆ ਨਿਆਣਿਆਂ ਨੂੰ ਬੱਚਿਆਂ ਨੂੰ ਕਣਕ ਮਿਲਦੀ ਦੋ ਸਿਰ, ਉਹ ਵੀ ਪੱਤਾ ਸਾਫ਼ ਕਰਤਾ। ਆ ਨਰੇਗਾ 'ਚ ਧੱਕੇ ਖਾਂਦੇ ਆ, ਸਾਡੀ ਉਰੇ ਨਹੀਂ ਹਾਜ਼ਰੀ ਲੱਗ ਸਕਦੀ। ਜਿਹੜੀ ਮੰਗੇ ਵਾਲੇ ਜਾਂਦੇ ਅਸੀਂ ਲੱਤਾਂ ਤੜਾਉਂਦੇ ਆ ਲੋਚ।
ਦੇਵਮਾਨ ਜੀ ਨੂੰ ਦੱਸਿਆ ਨੀ ਤੁਸੀਂ, ਤੁਹਾਡੇ ਵਿਧਾਇਕ ਨੇ ਇੱਥੇ?
ਬਸ ਅਸੀਂ ਤਾਂ ਕਿਸੇ ਨੂੰ ਨਹੀਂ ਦੱਸਦੇ। ਸਾਡਾ ਸੱਤ ਦਾ ਕੋਈ ਲਿਖ ਕੇ ਲਵੇ, ਗਾਰੰਟੀ ਨਾਲ ਵੋਟ ਲਵੇ, ਅਸੀਂ ਤਾਂ ਤਾਂ ਪਾਵਾਂਗੇ, ਨਹੀਂ ਪਾਉਂਦੀ ਨਹੀਂ। ਸਾਡਾ ਕਿਸੇ ਨੇ ਕੱਖ ਨਹੀਂ ਕਰਿਆ, ਸਿੱਧੀ ਗੱਲ ਹੈ।
ਅੱਛਾ।
ਕੀ ਕਰਿਆ ਸਾਡਾ ਕਿਸੇ ਨੇ ਹੁਣ ਤੱਕ? ਵੀਹ ਸਰਕਾਰਾਂ ਬਦਲ ਗਈਆਂ ਸਾਡੀ ਉਮਰ 'ਚ।
ਸੱਠ ਸੱਤਰ ਸਾਲ ਦੀ ਉਮਰ ਆ, ਸੱਤਰ ਸਾਲ ਦੇ ਲਵੇ ਉਮਰ ਆ ਮੇਰੀ ਵੀ।
ਹੁਣ ਡਾਕਟਰ ਗਾਂਧੀ ਆਮ ਆਦਮੀ ਉਹਦੇ Congress ਦੇ ਕਹਿੰਦੇ ਆ ਜੀ ਵੀ ਮੈਂ ਕਰੂੰਗਾ ਜਿਹੜੇ ਗਰੀਬਾਂ ਦਾ।
ਚੱਲ ਕੋਈ ਨਾ, ਦੇਖ ਲਾਂਗੇ ਉਹ ਵੀ, ਉਹ ਵੀ ਦੇਖ ਲਾਂਗੇ। ਪਹਿਲਾਂ ਪਹਿਲਾਂ ਤਾਂ ਅਗਲਾ ਭ- ਭੱਜ ਕੇ ਅਗਲਾ ਪਹਿਲਾਂ ਤਾਂ ਪੈਰੀਂ ਹੱਥ ਲਾਉਂਦਾ, ਜਦ ਪੈ ਜਾਂਦੀਆਂ ਨੇ ਵੋਟਾਂ ਜਿੱਤ ਜਾਂਦਾ, ਤੂੰ ਕੌਣ ਮੈਂ ਕੌਣ।
ਪਹਿਲਾਂ ਕਰੋ ਫੇਰ ਵੋਟਾਂ ਲਓ। ਹੈ
ਹਾਂ, ਫਿਰ ਤਾਂ ਪੁੱਛਦੇ ਵੀ ਨਹੀਂ। ਹਾਂ,
ਇਹ ਜਿਹੜਾ ਇਹ ਜਿਹੜਾ ਮਾਤਾ ਜੀ ਗੁੱਸਾ ਮਤਲਬ ਕਿ ਇਹਨਾਂ ਨੇ ਕੁਝ ਕੀਤਾ ਨਹੀਂ ਤਾਂ ਕਰਕੇ ਕਿ ਧੁੱਪਾਂ ਕਰਕੇ ਹੋਏ ਵੇ ਗਰਮ?
ਧੁੱਪਾਂ ਕਰਕੇ ਕੁਛ ਨਹੀਂ, ਬਸ ਗੁੱਸਾ ਗੱਸਾ ਤਾਂ ਮੇਰਾ ਬੋਲ ਇਹੋ ਜਿਹਾ ਹੀ ਆ। ਹਾਂ,
ਪਰ
ਗੁੱਸਾ ਮੇਰਾ ਕੋਈ ਨਹੀਂ, ਮੇਰਾ ਬੋਲ ਇਹੋ ਜਿਹਾ ਹੀ ਆ।
ਹਾਂ, ਪਰ ਇਹ ਨਹੀਂ, ਤੁਹਾਡੀ ਗੱਲ ਜਾਇਜ਼ ਵੀ ਹੈਗੀ, ਗੁੱਸਾ ਹੋਣਾ ਵੀ ਚਾਹੀਦਾ ਜੀ। ਜਦੋਂ ਤੁਸੀਂ ਜਦੋਂ ਤੁਸੀਂ ਵਾਅਦੇ ਕਰ ਗਏ, ਕੁਝ ਕਰਿਆ ਨਹੀਂ ਆ, ਫੇਰ ਦੱਸੋ।
ਹਾਂ ਹਾਂ ਲੈ ਵੋਟਾਂ ਦੇ ਵੋਟਾਂ, ਫਿਰ ਜਾਂ ਸਾਡਾ ਕੁਛ ਬਣਿਆ ਨਹੀਂ ਫਿਰ ਗੁੱਸਾ ਹੋਊਗਾ ਨਹੀਂ ਫਿਰ।
ਗੁਰਦੁਆਰੇ ਆ ਕੇ ਫਾਰਮ ਭਰ ਕੇ ਗਏ ਤੇ
ਹਾਂ,
ਹਾਂਜੀ
ਗੁਰਦੁਆਰੇ ਆ ਕੇ ਜਦ ਫਾਰਮ ਭਰ ਕੇ ਗਏ ਤੇ ਵੀ ਤੁਹਾਨੂੰ ਅਸੀਂ ਪੱਚੀ ਸੌ ਮਿਲਸਣ ਦਾ ਲਾਵਾਂਗੇ, ਹਜ਼ਾਰ ਰੁਪਇਆ ਤੁਹਾਨੂੰ ਖਰਚੇ ਦਾ ਦੇਵਾਂਗੇ।
ਹਾਂਜੀ, ਹਾਂ ਹਾਂ, ਹਜ਼ਾਰ ਰੁਪਇਆ ਹਰ ਮਹੀਨੇ,
ਹਾਂ, ਫਿਰ ਉਹ ਦਿੱਤਾ ਕਾਹਤੇ ਨਹੀਂ ਕਿਸੇ ਨੇ? ਪੰਜ ਪੈਸੇ ਨਹੀਂ ਮਿਲੇ ਸਾਨੂੰ।
ਸਤਾਈ ਅਠਾਈ ਮਹੀਨੇ ਹੋ ਗਏ ਸਰਕਾਰ ਨੂੰ, ਹਨਾ? ਫਿਰ ਅਠਾਈ ਉਨੱਤੀ ਹਜ਼ਾਰ ਤੁਹਾਡਾ ਜਮ੍ਹਾਂ ਹੋ ਗਿਆ ਹੁਣ।
ਹਾਂ, ਫਿਰ ਸਾਨੂੰ ਕੋਈ ਨਹੀਂ ਮਿਲੇ, ਪੰਜ ਪੈਸੇ ਵੀ ਨਹੀਂ ਆਏ, ਜਮਾ ਕਿੱਥੋਂ ਹੋ ਗਿਆ?
ਹਾਂਜੀ,
ਕਰਾ ਕੇ ਲਿਆਊਗੀ, ਜਮਾ ਹੋ ਰਿਹਾ।
ਤੁਸੀਂ ਸਾਡੇ ਨਾਲ ਚੱਲੋ, ਖਾਤੇ ਦੇਖੋ ਜਾ ਕੇ। ਹਾਂ,
ਕਢਾ ਕੇ ਲੈ ਕੇ ਆਈ ਅੱਜ, ਜਾਈ ਆ ਭਾਂਜਾ ਨਾਲ ਜਾਈ, ਕਢਾ ਕੇ ਲੈ ਕੇ ਆਈ ਅੱਜ।
ਆ ਨਰੇਗਾ ਦਾ ਪੈਸਾ ਕੋਈ ਆਉਂਦਾ?
ਪਰ ਦੇਖੋ ਜੀ, ਇਹ ਆ ਲੀਡਰ ਜ਼ਰੂਰ ਦੇਖਣ, ਇਹਨਾਂ ਦੇ ਦਰਦ ਨੂੰ ਸਮਝਣ। ਇਹ ਲੋਕ ਸਿਰਫ ਇੱਥੇ ਬੈਠ ਕੇ ਇਹਨਾਂ ਨੂੰ ਇਸ ਕਰਕੇ ਇਸ ਤਰ੍ਹਾਂ ਰੱਖਿਆ ਗਿਆ ਕਿ ਵੀ ਨਹੀਂ ਤੁਹਾਡੀਆਂ ਇਹ ਡੋਲਾਂ ਸਾਫ਼ ਨਹੀਂ ਹੋਣੀਆਂ, ਪਰ ਇਹਨਾਂ ਲੋਕਾਂ ਦੀ ਅਪੀਲ ਦਲੀਲ ਸੁਣਨੀ ਚਾਹੀਦੀ ਹੈ। ਜੇ ਤੁਸੀਂ ਕਹਿੰਦੇ ਹੋ ਵੀ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਵੋਟਾਂ ਵੇਲੇ ਲੋਕ ਵੱਡੇ ਹੁੰਦੇ, ਵੋਟਾਂ ਤੋਂ ਬਾਅਦ ਲੀਡਰ ਵੱਡੇ ਹੋ ਜਾਂਦੇ ਆ, ਕੋਈ ਨਹੀਂ ਕਿਸੇ ਨੂੰ ਪੁੱਛਦਾ। ਤਾਂ ਉਸੇ ਕਰਕੇ ਇਹ ਜਿਹੜੇ ਅੱਜ ਬੈਠੇ ਨੇ ਇੱਥੇ। ਸੋ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਠੀਕ ਹੈ ਜੀ। ਗੁਰਮੀਤ ਸਿੰਘ ਆ ਜੀ, ਸਕਰਾਲੀ ਤੋਂ ਜੀ,
ਕਿਹੜੇ ਪਿੰਡ ਤੋਂ ਜੀ ਤੁਸੀਂ? ਸਕਰਾਲੀ ਤੋਂ। ਕਿੰਨਾ ਕੁ ਕੰਮ ਜਿਹੜਾ ਹੈਗਾ ਜੀ ਰੋਜ਼ ਕਰ ਲੈਂਦੇ ਹੋ, ਕਿੰਨੇ ਕਿਲੋਮੀਟਰ ਤੱਕ ਦਾ ਸਾਫ਼?
ਮੰਗਾਲ ਤੋਂ ਆਏ ਆ ਜੀ ਅਸੀਂ।
ਅੱਛਾ ਜੀ, ਸਾਫ਼ ਕਰਦੇ ਕਰਦੇ ਕਿੰਨਾ ਕਿਲੋਮੀਟਰ ਜੀ ਮੰਗੇ ਵਾਲੇ ਇੱਥੇ?
ਆਹ ਦੇ ਲਓ ਇੱਥੇ ਆ ਗਏ। ਮੰਗਾਲ ਦੇ ਲਓ ਕਿੰਨੇ ਕਿਲੋਮੀਟਰ ਹੋਈ, ਤਿੰਨ ਕਿਲੋਮੀਟਰ ਹੋਈ।
ਕਿਸੇ ਲੀਡਰ ਦਾ ਨਾਮ ਪਤਾ ਤੁਹਾਨੂੰ? ਨਾਮ
ਨਾਮ ਨਾਮ ਕੋਈ ਲੀਡਰ ਦਾ ਪਤਾ ਨਹੀਂ ਵੀ ਕੀ ਨਾਮ ਨੇ ਜੀ, ਕੀ ਉਹ ਹੈ ਜੀ।
ਤੁਹਾਨੂੰ ਲੀਡਰਾਂ ਬਾਰੇ ਜਾਣਕਾਰੀ ਹੈ ਨਹੀਂ ਜੀ, ਵੋਟਾਂ ਪਾ ਦਿੰਦੇ ਆ ਜੀ ਆਪਾਂ।
ਵੋਟਾਂ ਪਰ ਨਹੀਂ, ਬਸ ਲੀਡਰ ਕੋਈ ਨਹੀਂ ਆਉਂਦਾ ਇੱਥੇ।
ਹਾਂ,
ਆ ਪੈਨਸ਼ਨ ਕਹਿੰਦੇ ਪੱਚੀ ਸੌ ਕਰਾਂਗੇ, ਉਹ ਵੀ ਨਹੀਂ ਕਰੀ।
ਮੌਜੂਦਾ ਸਰਕਾਰ ਤੋਂ ਵੀ ਖੁਸ਼ ਨਹੀਂ ਤੁਸੀਂ?
ਮੌਜੂਦਾ ਜੇ ਕਰੂ ਕੁਛ ਤਾਂ ਹੀ ਖੁਸ਼ ਹੋਵਾਂਗੇ ਜੀ।
ਅੱਛਾ ਜੀ,
ਹਾਂਜੀ, ਜੇ ਕਰੂ ਕੁਛ ਤਾਂ ਹੀ। ਮੁੰਡੇ ਜਵਾਕ ਪੜ੍ਹੇ ਲਿਖੇ ਫਿਰਦੇ ਨੇ, ਕੋਈ ਨੌਕਰੀ ਅੱਜ ਉਹ ਕਹਿੰਦੇ ਵੀ ਕਣਕ ਨਹੀਂ ਆਉਂਦੀ, ਅਸੀਂ ਤਾਂ ਕਣਕ ਵੀ ਸਾਡਾ ਜਵਾਕ ਕੋਈ ਨੌਕਰੀ ਦਾ, ਅਸੀਂ ਤਾਂ ਕਣਕ ਵੀ ਮੁੱਲ ਲੈ ਲਿਆ ਕਰਾਂਗੇ। ਕੋਈ ਜਵਾਕ ਨੌਕਰੀ ਬਿਜਲੀ ਦਾ ਬਿੱਲ ਆਉਂਦਾ ਜੀ।
ਬਿਜਲੀ ਦਾ ਬਿੱਲ? ਹੂੰ।
ਹਾਂਜੀ,
ਤੇ ਹੋਰ ਕੋਈ ਸਮੱਸਿਆ ਕਿਹੜੀ ਹੈ ਤੁਹਾਡੀ ਇੱਥੇ? ਮੁੱਦਾ ਕੀ ਹੈ ਜੀ ਇੱਥੇ? ਜ਼ਿਆਦਾ ਨਸ਼ੇ ਦੀ ਸਮੱਸਿਆ ਹੈ ਜੀ? ਨੌਜਵਾਨ ਕਰਦੇ ਨਸ਼ਾ?
ਨਸ਼ਾ ਅਸੀਂ ਤਾਂ ਨਹੀਂ ਜੀ ਕਰਦੇ ਕੋਈ।
ਨਹੀਂ, ਉਹ ਵੈਸੇ ਜੀ ਪ- ਪੂਰੇ ਇਲਾਕੇ ਦੀ ਗੱਲ ਕਰੀਏ ਜੀ।
ਨਹੀਂ, ਉਰੇ ਨਹੀਂ ਕਰਦਾ ਜੀ ਕੋਈ, ਉਰੇ ਕੋਈ ਨਹੀਂ ਕਰਦਾ ਜੀ।
ਅੱਛਾ ਜੀ।
ਹਾਂ ਜੀ।
ਪਰ ਜਿਵੇਂ ਹੁਣ Punjab ਦੇ ਵਿੱਚ ਗੱਲ ਚੱਲੀ ਹੈ ਵੀ ਚਿੱਟਾ ਬਹੁਤ ਪੀਣ ਲੱਗ ਗਏ ਨੌਜਵਾਨ।
ਅਸੀਂ ਤਾਂ ਕਦੇ ਚਿੱਟਾ ਨਹੀਂ ਦੇਖਿਆ ਜੀ ਵੀ ਕਹਾ ਜਾ ਕਹਾ ਜਾ ਨਹੀਂ, ਮੰਡੀ ਮੰਡੀ ਹੋਊ ਕਿਤੇ ਕਿਤੇ।
ਹੂੰ,
ਹਾਂਜੀ, ਆਪਾਂ ਨਾਲ ਗੱਲ ਕਰ।
ਬਿਲਕੁਲ। ਅੱਛਾ, ਮਤਲਬ ਕਿ ਇੱਥੇ ਚਲੋ ਸਮੱਸਿਆ ਜਿਹੜੀ ਚਿੱਟੇ ਦੀ ਹੈਗੀ ਉਹ ਤਾਂ ਹੈਗੀ ਓ ਆ, ਫਿਰ ਉਹਦਾ ਬਦਲ ਡਾਕਟਰ ਗਾਂਧੀ ਨੇ ਜਿਹੜੇ ਜੀ, ਉਹ ਇਹ ਕਹਿੰਦੇ ਆ ਵੀ ਆਪਾਂ ਨੂੰ ਅਫੀਮ ਦੀ ਖੇਤੀ ਇੱਥੇ ਦੇਣੀ ਚਾਹੀਦੀ ਆ।
ਹਾਂਜੀ। ਇਹ ਗਾਂਧੀ ਵੀ ਉਰੇ ਪਹਿਲਾਂ ਵੀ ਧੱਕੇ ਖਾ ਕੇ ਗਿਆ ਜੀ, ਉਰੋਂ ਬਣ ਕੇ ਗਿਆ ਤੁਸੀਂ।
ਅੱਛਾ। ਹਾਂ।
ਉਹ ਮੈਂ ਉਹ ਤਾਂ ਹਾਲ ਤੱਕ ਮੂੰਹ ਨਹੀਂ ਦੇਖਿਆ, ਵੋਟਾਂ ਜ਼ਰੂਰ ਪਾਤੇ ਤੇ ਨਾ ਹੁਣ ਉਹਨੂੰ ਪਾਈਏ।
ਅੱਛਾ।
ਇਹਦੇ ਨਾਲ ਤਾਂ ਅਸੀਂ ਇਹ ਬਿਹਤਰ ਆ ਵੀ BJP ਨੂੰ ਹੀ ਪਾ ਦਾਂਗੇ। ਇਹ ਤਾਂ ਲੰਡੂ ਟੋਲਾ ਇਕੱਠਾ ਹੋਵੇ ਤਾਂ ਸੌ ਕਿੱਲੇ ਉਹਨੂੰ ਪਾ ਕੇ ਦੇਖ ਲਈ।
BJP ਨੇ ਤਾਂ ਕਿਸਾਨ ਰੋਲ ਤੇ ਜੀ, ਮਜ਼ਦੂਰ ਵੀ ਰੋਲ ਤੇ।
ਕਿਸਾਨ ਕਾਹਨੂੰ ਰੋਲ ਤੇ? ਨਾ ਮਜ਼ਦੂਰ ਰੁਲਿਆ ਨਾ ਕਿਸਾਨ ਰੁਲਿਆ।
ਹੂੰ।
ਤੁਹਾਨੂੰ ਦੱਸ ਦੇਵਾਂ, ਮਜ਼ਦੂਰ ਰੁਲਿਆ, ਇਹਦੇ ਬਾਤ ਸੁਣ ਲਓ।
ਅੱਛਾ ਜੀ।
ਮਜ਼ਦ ਇਹ ਦੋ ਦੋ ਕਰੋੜ ਰੁਪਈਆ ਲੈ ਲੈਂਦਾ ਜੀ ਕਿਸਾਨ, ਉਹ ਫਿਰ ਮੋਦੀ ਦੇ ਕੋਲ ਪਾਉਂਦਾ ਜਾ ਕੇ, ਉੱਥੇ ਲਟਕਦੇ ਨੇ ਮਰੇ ਪਏ ਬੁੜੇ ਨੂੰ ਲੈ ਜਾਂਦੇ ਨੇ ਇਕੱਠੇ ਕਰਕੇ ਵੀ ਇਹਨੇ ਮਰਤਾ ਜਾਣੀ ਹੈ, ਚਲ ਉੱਥੇ ਸ਼ਹੀਦ ਹੋ ਜੂ, ਪੰਜ ਦਸ ਕਰੋੜ ਰੁਪਈਆ ਮਿਲ ਜੂ।
ਹੂੰ ਹੂੰ। BJP ਨੇ ਕੀ ਕਰਿਆ ਤੁਹਾਡੇ ਲਈ?
ਸਾਡੇ ਲਈ BJP ਨੇ ਆ ਕਣਕਾਂ ਜਿਹੜੀ ਚਾਹੇ ਕਿਵੇਂ ਵੀ ਆਉਂਦੀ ਆ ਫਿਰ ਵੀ ਕਰਦੀ ਆ ਜੀ।
ਆਉਂਦੀ ਤਾਂ ਇੱਧਰੋਂ ਆ ਜੀ ਇਹ।
ਕਿੱਥੋਂ ਕਾਨੂੰਨ ਜੀ, ਡਾਕਟਰ ਤਾਂ ਉਹਦੀ ਕਰਿਆ ਵਾ, ਸਰਕਾਰ ਤਾਂ ਉਹਦੀ ਆ।
ਹੂੰ।
ਪਹਿਲਾਂ ਇੱਕ ਮੁੱਢ ਦਾ Congress ਨੌਕਰੀ ਤਾਂ ਸਾਡੇ ਬੁੜੇ ਨੂੰ ਨਹੀਂ ਦਿੱਤੀ ਜੀ, ਸਾਨੂੰ ਤਾਂ ਕਿਹੜਾ ਦੇ ਦੂ।
ਨੌਕਰੀਆਂ ਨਹੀਂ ਦਿੱਤੀਆਂ ਫਿਰ ਤੁਹਾਨੂੰ?
ਹਾਂ,
ਫੇਰ ਤੁਸੀਂ ਫੇਰ ਵੀ ਚੰਗਾ ਕਹੀ ਜਾਂਦੇ, ਫਿਰ ਇਹਦੇ ਨਾਲ ਤਾਂ ਤੁਸੀਂ ਜੀ।
ਇਹ ਤਾਂ ਹੁਣ ਆਈ ਆ ਜੀ, ਇਹ ਤਾਂ ਸਰਕਾਰ ਹੁਣ ਆਈ ਆ।
ਹੂੰ
ਹਾਂ, ਉਹ ਦਸ ਸਾਲ ਚ ਹੁਣ ਕਿਹਨੂੰ ਕਿਹਨੂੰ ਨੌਕਰੀਆਂ ਦੇ ਦੂ ਇਹ?
ਹੂੰ। ਇਹ ਕਿੰਨਵੀਂ ਟਰਮ ਚੱਲੀ ਹੈ ਪਤਾ ਜੀ ਹੁਣ? ਕਿੰਨ ਕਿੰਨਵੀਂ ਵਾਰ ਬਣਨਾ ਇਹ ਮੋਦੀ ਨੇ ਪ੍ਰਧਾਨ?
ਆ ਤੀਹ ਵਾਰ ਬਣਨਾ ਜੀ, ਤੀਹ ਵਾਰ ਬਣ।
ਫੇਰ ਤਿੰਨ ਵਾਰ, ਦਸ ਸਾਲਾਂ ਦੇ ਵਿੱਚ ਤੁਸੀਂ ਹੁਣ ਤੱਕ ਇੱਥੇ ਹੀ ਬੈਠੇ ਹੋ।
ਮੈਂ ਤਾਂ ਇਹਦੇ ਇਹਨਾਂ ਦੇ ਮੈਂ ਮੰਤਰੀਆਂ ਦੇ ਪੋਤੜਿਆਂ ਤੱਕ ਦਾ ਵਾਕਫ ਜਨਮ ਭੂਮੀ ਦਾ ਜੀ, ਪੂਰੇ ਹਿੰਦੁਸਤਾਨ ਦਾ ਵੀ ਕਿੱਥੇ ਕੀ ਆ। ਮੈਂ ਤਾਂ ਉਰੇ ਬੈਠਾ ਤੁਹਾਨੂੰ ਬਾਹਰਲੇ ਦੇਸ਼ ਦੀ ਵੀ ਖਬਰ ਦੱਸ ਦੂੰ, ਜਿਹੜਾ ਇਰਾਨ ਦਾ ਜਹਾਜ਼ ਉੱਥੇ ਆ ਵੀ ਉਹ ਅਜੇ ਨਿਕਲਿਆ ਕਿ ਨਹੀਂ, ਕੀ ਹੋਇਆ ਕੀ ਨਹੀਂ।
ਅੱਛਾ ਜੀ, ਇੰਨੀ ਖਬਰ ਰੱਖਦੇ ਆ?
ਹਾਂ, ਇੰਨੀ ਖਬਰ ਰੱਖਦਾ ਜੀ ਮੈਂ, ਪੜ੍ਹਦਾ ਮੈਂ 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 ਤੁਸੀਂ ਤਾਂ ਪੱਤਰਕਾਰ ਹੋ, ਮੈਂ ਪੇਂਡੂ ਪੱਤਰਕਾਰ ਵੀ ਕਹਿੰਦੇ ਨੇ ਜੀ ਮੈਨੂੰ ਆਪ।
ਕੀ ਪੜ੍ਹਦੇ ਕੀ ਪੜ੍ਹਦੇ ਤੁਸੀਂ? ਅੱਛਾ।
ਹਾਂ, ਮੈਨੂੰ ਬੜੀ ਨੌਲੇਜ ਰੱਖਦਾ ਖਬਰ ਰਾਹੀਂ।
ਅੱਛਾ ਜੀ।
ਹਾਂ ਜੀ ਹਾਂ।
ਤੇ ਤੁਸੀਂ ਆ ਡਾਕਟਰ ਬਲਬੀਰ ਬਾਰੇ ਦੱਸੋ ਜੀ ਫਿਰ।
ਜਿਹੜੇ ਉਹ ਇਹ ਤਾਂ ਮੈਨੂੰ ਨਹੀਂ ਪਸੰਦ ਰੱਖਦਾ ਜੀ ਡਾਕਟਰ ਵੀ। ਇਹ ਤਾਂ ਮਰੀਜ਼ ਗਾਹਾਂ ਨੂੰ ਹੋਰ ਵਧਾਊਗਾ ਜੋ ਢਾਹ ਨੂੰ ਤੁਹਾਨੂੰ। ਡਾਕਟਰ ਹੈਗਾ ਜੀ, ਲੋਕਾਂ ਦੀ ਖੱਲ ਲਾਹੂਗਾ ਇਹ।
ਅੱਛਾ।
ਦੇਖੋ ਹੁਣ ਸਾਡੀ ਸਤਾਰਾਂ ਤਰੀਕ ਨੂੰ ਰੈਲੀ ਸੀ ਜੀ,
ਐਨ ਕੇ ਸ਼ਰਮਾ।
ਉਹਨੂੰ ਵੀ ਦੇਖਿਆ ਜੀ ਮੈਂ। ਹੁਣ ਸਾਰਿਆਂ ਨੂੰ ਮਿਲ ਕੇ ਹੀ ਆਇਆ ਪਟਿਆਲੇ।
ਹੂੰ
ਸਤਾਰਾਂ ਤਰੀਕ ਨੂੰ ਸਾਡਾ ਧਰਨਾ ਸੀ, ਇਹ ਸਾਰੇ ਆਏ ਤੇ ਇੱਕ ਰਾਣੀ ਨਹੀਂ ਆਈ, ਨਹੀਂ ਸਾਰੇ ਆਏ ਨੇ ਜੀ।
ਹੂੰ। ਤੇ ਮਹਾਰਾਣੀ ਪ੍ਰਨੀਤ ਕੌਰ ਕਿਵੇਂ ਫਿਰ? ਤੁਸੀਂ ਕਹਿੰਦੇ ਜਿਹੜੀ BJP ਚ ਆ ਉਹ ਆਈ ਨਹੀਂ ਤੁਹਾਡੇ ਧਰਨੇ 'ਚ, ਤੁਸੀਂ ਕਹਿੰਦੇ ਉਹ ਚੰਗੀ ਆ, ਫਿਰ ਤਾਂ ਹਾਥੀ ਵਾਲੇ ਨਹੀਂ ਚੰਗੇ?
ਸਾਨੂੰ ਤਾਂ ਕਿਹੜੀ ਹਾਥੀ ਊਂ ਦੜੀ ਜਾਂਦਾ ਜੀ ਲੋਕਾਂ ਨੂੰ, ਹਾਥੀ ਊਂ ਦੜੀ ਜਾਂਦਾ।
ਬਸ ਬਸ। ਹੂੰ
ਹਾਂਜੀ, ਇਹਨਾਂ ਨੂੰ ਨਾ ਜੀ ਨਾ, ਐਤਕੀ ਤਾਂ ਹੁਣ ਕਿਸ ਦਾ ਡਮਾ ਡੋਲ ਆ, BJP ਨੂੰ ਹੀ ਪਾਵਾਂਗੇ।
ਹੂੰ। ਨਹੀਂ ਨਹੀਂ, ਜਿਹੜੀ ਤੁਸੀਂ ਕਹਿੰਦੇ ਅਸੀਂ ਪਾਉਣੀ ਉਹਨੂੰ ਆ ਜਿਹੜੀ ਆਈ ਨਹੀਂ ਤੁਹਾਡੇ ਧਰਨਿਆਂ 'ਚ ਵੀ।
ਮੇਰੀ ਗੱਲ ਸੁਣ, ਬੇਸ਼ੱਕ ਨਹੀਂ ਆਈ, ਯਾਨੀ ਫਿਰ ਵੀ ਸਹੂਲਤਾਂ ਉਹਨਾਂ ਨੇ ਬਹੁਤ ਦਿੱਤੀਆਂ ਨੇ।
ਫੇਰ
ਇਹ ਤਾਂ ਸਰਕਾਰਾਂ ਦਾ ਜਿਹੜੇ ਪਬਲਿਕ ਮੂਹਰੇ ਛੋਟੇ ਲੀਡਰ ਨੇ, ਇਹ ਸਾਡੇ ਸਾਡੇ ਹੀ ਨਹੀਂ ਪੈਰ ਲੱਗਣ ਦਿੰਦੇ। ਉਹਨਾਂ ਬੜਾ ਕਸੂਰਵਾਰ ਨਹੀਂ ਹੈਗਾ ਜਿੰਨੇ ਛੋਟੇ ਨੇ ਜੀ।
ਹੂੰ।
ਬਿਲਕੁਲ। ਸੋ ਮਨ ਬਣਾਇਆ ਹੋਇਆ ਹੁਣ ਬਜ਼ੁਰਗਾਂ ਨੇ।
ਮਨ ਬਣਾਇਆ, ਹਾਂ ਜੀ ਹਾਂ।
ਠੀਕ ਹੈ ਜੀ। ਕੀ ਨਾਮ ਹੈ ਜੀ?
ਸਵਰਨ ਸਿੰਘ ਜੀ।
ਸਵਰਨ ਸਿੰਘ। ਕੀ ਅੱਜ ਤੱਕ ਕੁਝ ਹੋਇਆ ਤੁਹਾਡਾ ਭਲਾ ਜੀ?
ਕਿਸੇ ਦਾ ਭਲਾ ਨਹੀਂ ਹੋਇਆ ਜੀ।
ਹੂੰ।
ਜਿੰਨੇ ਮਤਲਬ ਬੱਚੇ ਨੇ ਇਹ ਆ ਗਰੀਬ ਦਾ ਅਮੀਰ ਦਾ, ਜਿੰਨੇ ਮਤਲਬ ਵੀ ਬੈਠੇ ਨੇ ਪੜ੍ਹੇ ਲਿਖੇ ਧੱਕੇ ਖਾਂਦੇ ਨੇ, ਕੋਈ ਨਸ਼ਾ ਕਰਦਾ, ਕੋਈ ਵੈਲ ਖੜਦਾ, ਕਰਦੇ ਖਾਂਦਾ, ਇਹ ਸਿਰਫ ਅਕਾਲੀਆਂ ਦੇ ਕਾਜ ਮੁੱਦਾ ਹੋਇਆ।
ਹੂੰ।
ਇਹ ਅਕਾਲੀਆਂ ਨੇ ਲਿਆ ਕੇ ਇੱਥੇ Punjab ਦੇ ਵਿੱਚ ਵਾੜਿਆ ਤਾਂ ਸਾਡੇ ਬੱਚੇ ਮਤਲਬ ਧੱਕੇ ਖਾਂਦੇ ਨੇ। ਉਹ ਬੱਚੇ ਜਾ ਕੇ ਕੋਈ ਕੁਛ ਕਰਦਾ, ਕੋਈ ਕੁਛ ਕਰਦਾ।
ਉਹ ਤਾਂ ਕਹਿੰਦੇ ਅਸੀਂ ਪੰਥਕ ਪਾਰਟੀ ਹੈ ਜੀ, ਉਹਨਾਂ ਨੇ ਕਿਵੇਂ ਕਰਤਾ? ਉਹ ਕਹਿੰਦੇ ਅਸੀਂ ਕਿਵੇਂ ਕਰਤਾ?
ਉਹ ਗੁਰਦੁਆਰੇ ਦੀ ਗ੍ਰੰਥ ਦੀ ਵੀ ਨੇਮ ਚੱਕ ਲੈਂਦੇ ਨੇ ਜੀ। ਉਹ ਗ੍ਰੰਥ ਨੂੰ ਵੀ ਮਤਲਬ ਵੀ ਪੈਰਾਂ ਦੇ ਵਿੱਚ ਰੋਲ ਦਿੱਤਾ ਉਹਨਾਂ ਨੇ। ਉਹਦੀ ਵੀ ਇੱਜ਼ਤ ਨਹੀਂ ਰੱਖੀ ਇਹਨਾਂ ਨੇ। ਇੱਜ਼ਤ ਕਿਹਦੀ ਰੱਖਣਗੇ ਜਦ ਪਬਲਿਕ ਵੋਟਾਂ ਪਾ ਕੇ ਉਹਨਾਂ ਨੂੰ ਬੜੇ ਲੀਡਰ ਬਣਾਉਂਦੇ ਨੇ, ਉਹ ਭੁੱਲ ਜਾਂਦੇ ਨੇ। ਜਦ ਪ- ਗਰੀਬ ਜਾਂਦਾ ਕੋਈ ਉਹਦੇ ਵਾਰਡ 'ਚ ਤਾਂ ਮੂਹਰੇ ਮਤਲਬ ਝਿੜਕ ਦਿੰਦੇ ਨੇ, ਕਹਿੰਦੇ ਵੀ ਉੱਥੇ ਕੋਈ ਨਹੀਂ ਹੈਗਾ।
ਕੋਈ ਪਾਰਟੀ ਚੰਗੀ ਲੱਗਦੀ ਆ?
Congress ਠੀਕ ਆ ਜੀ, ਜਿਹੜੀ Congress ਰੋਟੀ ਦਿੰਦੀ ਆ।
ਉਹ ਕਹਿੰਦੇ BJP ਠੀਕ ਹੈ।
Congress ਨੇ ਜਿਹੜੀ ਕਣਕ ਲਾਈ ਤੀ, Congress ਨੇ ਲਾਈ ਆ, ਕਿਸੇ ਨੇ ਮੁੱਦਾ ਨਹੀਂ ਦਿੱਤਾ ਇਸ ਟਾਈਮ।
ਹੂੰ ਹੂੰ।
ਇੰਦਰਾ ਗਾਂਧੀ ਦੀ ਲਾਈ ਹੋਈ ਆ।
ਇੰਦਰਾ ਗਾਂਧੀ ਦੀ?
ਇੰਦਰਾ ਗਾਂਧੀ ਨੇ ਜਿਹੜਾ ਕੰਮ ਕਰਿਆ ਤੀ ਸਾਰੇ ਕੰਮ।
ਇੰਦਰਾ ਗਾਂਧੀ ਨੇ ਤਾਂ ਇੱਕ ਜੂਨ ਸਾਡਾ ਦਰਬਾਰ ਸਾਹਿਬ ਉਹ ਕਹਿੰਦੇ ਢਾਹ ਦਿੱਤਾ ਜੀ, ਇੰਦਰਾ ਗਾਂਧੀ ਨੇ ਕੀਤਾ ਉਹ ਇੱਕ ਜੂਨ ਨੂੰ। ਸਗੋਂ ਉਹ ਕਹਿੰਦੇ ਉਹ ਤਾਂ ਇੱਕ ਜੂਨ ਨੂੰ ਸ਼ੁ- ਸ਼ੁਰੂਆਤ ਹੋਈ ਸੀ, ਤੁਸੀਂ ਵੋਟਾਂ ਪਾਉਣ ਦੀ ਗੱਲ ਕਰਦੇ ਹੋ।
ਜਿਹੜੀ ਇੰਦਰਾ ਗਾਂਧੀ ਆਪਣੇ ਰਾਜ Congress ਹੈ ਜੀ, ਇਹ ਸਾਰਿਆਂ ਨਾਲੋਂ ਪਵਿੱਤਰ ਆ ਜੀ। Congress ਨੇ ਜਿੰਨੇ ਵੀ ਆਪਣੇ ਗਰੀਬ ਜਨਤਾ ਬਾਰੇ ਭਲਾ ਸੋਚਿਆ, ਸਭ ਬਾਰੇ ਭਲੇ ਸੋਚਿਆ, ਗਰੀਬ ਵਾਸਤੇ ਵੀ ਅਮੀਰ ਵਾਸਤੇ ਵੀ। ਇਹ ਕਹਿੰਦੇ
ਜਿਹੜਾ ਅਟੈਕ ਕੀਤਾ ਜੀ ਉੱਥੇ ਦਰਬਾਰ ਸਾਹਿਬ,
ਉਹਦਾ ਹੀ ਚਲੋ ਹੁਣ ਸੌ ਦੇ ਵਿੱਚੋਂ ਕੋਈ ਪਾਪੀ ਹੁੰਦਾ, ਕੋਈ ਦੁਸ਼ਮਣ ਹੁੰਦਾ, ਦੁਸ਼ਮਣਾਂ ਪਾਪੀਆਂ ਦਾ ਕੋਈ ਪਤਾ ਨਹੀਂ ਹੁੰਦਾ ਵੀ।
ਉਹ ਤਾਂ ਇੰਦਰਾ ਗਾਂਧੀ ਨੇ ਕੀਤਾ ਨਾ ਅਟੈਕ ਕਰਵਾਇਆ ਫਿਰ। ਹਾਂ, ਹੁਕਮ ਤਾਂ ਉਹਦਾ ਹੀ ਸੀ ਨਾ।
ਹਾਂ ਹਾਂਜੀ ਹਾਂਜੀ। ਉਹਦਾ ਹੀ
ਫਿਰ ਤੂੰ ਦਰਬਾਰ ਸਾਹਿਬ ਦੇ ਉੱਤੇ ਠੀਕ ਹੈ, ਤੁਸੀਂ ਪਾਰਟੀ ਦਾ ਨਾਮ ਲੈ ਰਹੇ ਹੋ, ਪਰ ਤੁਸੀਂ ਨਾਲ ਇੰਦਰਾ ਗਾਂਧੀ ਦਾ ਵੀ ਨਾਮ ਲੈ ਰਹੇ ਹੋ, ਜਿਹਨੇ ਹੁਕਮਾਂ ਨਾਲ ਹੋਇਆ ਜੀ ਇਹ।
ਉਹਦਾ ਹੀ ਗੱਲ ਹੈ ਜੀ ਵੀ ਗੱਲ ਤੁਰ ਪੈਂਦੀ ਆ ਜੀ, ਤੁਰਨ ਦੇ।
ਮਤਲਬ ਕਿ ਸਾ- ਗੁਰੂ ਨਾਲੋਂ ਉੱਤੇ ਉਹ ਹੋ ਗਈ ਜੀ।
ਉਹ ਗੱਲ ਐ ਆ ਜੀ, ਜਦ ਬੰਦੇ ਨੂੰ ਹੰਕਾਰ ਦੇ ਵਿੱਚ ਹਮੀ ਦੇ ਵਿੱਚ ਹੋ ਜਾਂਦਾ, ਉਹ ਰੱਬ ਨੂੰ ਭੁੱਲ ਭੁੱਲ ਜਾਂਦਾ। ਜਾਂ ਰੋਟੀ ਮਿਲ ਜਾਂਦੀ ਆ, ਜਾਂ ਹਰੇਕ ਬੰਦਾ ਗਰੀਬ ਬੰਦਾ ਅਮੀਰ ਬੰਦਾ ਉਹਨੂੰ ਰੱਬ ਨੂੰ ਕੜੱਬੇ ਦੱਸਣ ਲੱਗ ਜਾਂਦੇ ਨੇ। ਜਿੰਨਾ ਅਗਰ ਪਰਮਾਤਮਾ ਰੋਟੀ ਕਿਸੇ ਨੂੰ ਗਰੀਬ ਨੂੰ ਰੋਟੀ ਦਿੰਦਾ, ਹੱਸ ਕੇ ਦਿੰਦਾ, ਗਰੀਬ ਧੁੱਪ ਦੇ ਵਿੱਚ ਵੀ ਮਰਦਾ ਤੇ ਪਾਣੀ ਕੰਨੀ ਵੀ ਤਰਸਦਾ, ਬਾਕੀ ਰੋਟੀ ਨਹੀਂ ਮਿਲਦੀ। ਸਾਨੂੰ ਸਿਰਫ ਕਣਕ ਨਹੀਂ ਚਾਹੀਦੀ, ਸਾਡੀ ਪਬਲਿਕ ਨੂੰ ਗਰੀਬ ਜਨਤਾ ਨੂੰ ਨੌਕਰੀ ਮਿਲਣੀ ਚਾਹੀਦੀ ਘਰ ਘਰ ਦੇ। ਕਿਉਂ ਜਦ ਨੌਕਰੀ ਮਿਲੂ ਗਰੀਬ ਜਨਤਾ ਨੂੰ, ਸਾਨੂੰ ਕਣਕ ਦੀ ਕੋਈ ਜ਼ਰੂਰਤ ਨਹੀਂ। ਕਹਿ ਤਾਂ ਜਾਂਦੇ ਨੇ ਕਣਕ ਚਾਹੀਦੀ ਆ, ਕਣਕ ਦੀ ਕੋਈ ਜ਼ਰੂਰਤ ਨਹੀਂ। ਜਦ ਇੱਕ ਬੰਦੇ ਨੂੰ ਨੌਕਰੀ ਮਿਲ ਜੂਗੀ, ਨੌਕਰੀ ਦੇ ਨਾਲ ਬੰਦਾ ਸਾਰੇ ਰੱਜ ਕੇ ਰੋਟੀ ਪਰਿਵਾਰ ਨੂੰ ਰੋਟੀ ਖਾਊਗਾ।
ਬਿਲਕੁਲ, ਅ, ਕਣਕ ਨਹੀਂ, ਨੌਕਰੀ ਚਾਹੀਦੀ ਹੈ ਜੀ ਇਹਨਾਂ ਨੂੰ, ਬੀਬੀਆਂ ਨੂੰ ਵੀ, ਇਹਨਾਂ ਦੇ ਬੱਚਿਆਂ ਨੂੰ ਵੀ ਨੌਕਰੀ ਚਾਹੀਦੀ ਹੈ। ਸੋ ਇਹ ਕਹਿੰਦੇ ਸਾਨੂੰ ਕਣਕ ਨਹੀਂ ਚਾਹੀਦੀ, ਸਾਨੂੰ ਫ੍ਰੀ ਨਾ, ਸਾਨੂੰ ਮੰਗ ਤੇ ਨਾ ਬਣਾਓ, ਸਾਨੂੰ ਕੀਰਤੀ ਬਣਾਓ, ਮਿਹਨਤ ਤੇ ਲਾਓ ਜੀ, ਮਤਲਬ ਕਿ, ਹੈ ਨਾ ਜੀ?
ਨਹੀਂ ਬਾਈ, ਜਦ ਮਿਲਦੀ ਆ ਕਣਕ, ਕਣਕ ਵੀ ਮਿਲਣੀ ਚਾਹੀਦੀ ਆ। ਹਾਂ, ਜਦ ਮਿਲਦੀ ਆ ਜਿੰਨੀ ਜਿੰਨੀ ਉਹ ਵੀ ਮਿਲਣੀ ਚਾਹੀਦੀ ਆ, ਕਿਉਂ ਨਹੀਂ ਮਿਲਣੀ ਚਾਹੀਦੀ?
ਮਾਤਾ ਜੀ ਕਹਿੰਦੇ ਅਸੀਂ ਮੁੱਲ ਵੀ ਖਰੀਦ ਲਾਂਗੇ, ਪਰ ਸਾਡੇ ਨੂੰ- ਬੱਚਿਆਂ ਨੂੰ ਨੌਕਰੀਆਂ ਤਾਂ ਦਿਓ।
ਹਾਂ, ਕਿਹੜਾ ਕਿਹੜਾ ਨੌਕਰੀ ਦਊਗਾ ਸਾਨੂੰ, ਪੁੱਛਦੇ ਤਾਂ ਹੈ ਨਹੀਂ। ਹਾਂ, ਨੌਕਰੀ ਮਿਲੇ ਲੈ, ਮੈਂ ਤਾਂ ਸ਼ਰਤ ਲਾ ਕੇ ਵੋਟ ਲੈ ਜਾਓ, ਲੈ ਮੇਰੇ ਪੋਤੇ ਨੂੰ ਰਖਾ ਦੋ, ਦੋ ਬੀਏ ਬੀਏ ਪੜ੍ਹੇ ਹੋਏ ਨੇ। ਹਾਂ, ਸਿੱਧੀ ਗੱਲ ਆ। ਲਓ ਲੈ ਵੋਟਾਂ ਲਿਖ ਕੇ ਦਊਂਗੀ।
ਸੋ ਬਿਲਕੁਲ ਆਪਣਾ ਇੱਥੇ ਸਾਰਾ ਕੁਝ ਦੇਖੋ ਜੀ, ਇਹਦੇ ਚ ਕੀ ਕੀ ਆ ਜੀ? ਫਿਰ ਆਪਣਾ ਗੱਡੀ ਲ- ਲੱਦ ਕੇ ਲਿਆਂਦੀ ਵੀ ਪਾਣੀ ਜੀ ਤੇ ਰੋਟੀ ਵਗੈਰਾ ਇੱਥੇ ਵਿੱਚ ਹੈ ਜੀ?
ਪਾਣੀ ਹੈ ਜੀ, ਪਾਣੀ। ਆ ਰੋਟੀ ਹੈ, ਕੁੜੀਆਂ ਦੀ ਰੋਟੀ ਹੈ ਜੀ।
ਠੀਕ ਹੈ,
ਹਾਂ, ਮੈਂ ਪਾਣੀ ਪਿਲਾ ਰਿਹਾ ਜੀ।
ਠੀਕ ਹੈ, ਠੀਕ ਹੈ।
ਅਮਰ ਸਿੰਘ ਨਾਮ ਆ ਮੇਰਾ, ਪਿੰਡ ਸਕਰਾਲੀ ਹੈ ਜੀ।
ਖੁਸ਼ ਹੈਗੇ ਤੁਸੀਂ? ਹੈਗੇ ਸਰਕਾਰਾਂ ਤੋਂ ਖੁਸ਼ ਜੀ?
ਸਰਕਾਰਾਂ ਤੋਂ ਤਾਂ ਕੋਈ ਖੁਸ਼ ਨਹੀਂ ਹੋ ਸਕਦਾ ਜੀ।
ਅੱਛਾ ਜੀ।
ਹਾਂ, ਸਰਕਾਰਾਂ ਤੋਂ ਕੋਈ ਖੁਸ਼ ਨਹੀਂ ਹੋ ਸਕਦਾ।
ਸਰਕਾਰਾਂ ਖੁਸ਼ ਕਰ ਸਕਦੀਆਂ ਕਦੇ ਕਿਸੇ ਨੂੰ?
ਨਹੀਂ ਕਰ ਸਕਦੇ ਜੀ।
ਕਾਰਨ ਕੀ ਜੀ?
ਕਾਰਨ ਇਹਦਾ ਕੁੱਤੇ ਰੋਟੀ ਪਾਉਣ ਵਾਲਾ ਕੰਮ ਆ ਯਾਰ ਸਰਕਾਰ ਦਾ ਤਾਂ।
ਅੱਛਾ।
ਹਾਂ, ਕਿਸੇ ਨੇ ਕਹਿੰਦਾ ਲੈਟਰੀਨਾਂ ਬਣਵਾ ਦਿੰਦੇ ਹਾਂ ਜੀ, ਕਿਸੇ ਨੂੰ ਕਹਿ ਦਿੰਦੇ ਹਾਂ ਅਸੀਂ ਕਣਕ ਲਾ ਦਿੰਦੇ ਹਾਂ, ਕਦੇ ਬਿਜਲੀ ਦੇ ਬਿੱਲ ਮਾਫ ਕਰ ਦਿੰਦੇ ਹਾਂ। ਇਹ ਕੁਛ ਨਹੀਂ ਕਰ ਸਕਦੇ ਜੀ। ਇਹ ਸਾਡੇ ਸਾਡੀ ਡਿਮਾਂਡ ਸਰਕਾਰ ਕੋਲ ਇਹੀ ਆ ਵੀ ਸਾਨੂੰ ਇੱਕ ਇੱਕ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਮਿਲਣੀ ਚਾਹੀਦੀ ਆ। ਜਿਹਦੇ ਘਰੇ ਅੱਜ ਪੰਜਾਹ ਹਜ਼ਾਰ ਰੁਪਏ ਤਨਖਾਹ ਮ- ਨੌਕਰੀ ਦਾ ਪਊਗਾ ਘਰੇ, ਉਹ ਕਣਕ ਵੀ ਲੈ ਸਕਦਾ, ਉਹ ਬਿਜਲੀ ਦਾ ਬਿੱਲ ਵੀ ਭਰ ਸਕਦਾ, ਉਹ ਦਵਾਈ ਵੀ ਲੈ ਸਕਦਾ ਜੀ। ਸਾਡੀ ਸਰਕਾਰ ਮੂਹਰੇ, ਕੋਈ ਵੀ ਸਰਕਾਰ ਆ, ਹੱਥ ਬੰਨ੍ਹ ਕੇ ਬੇਨਤੀ ਆ ਵੀ ਉਹਨਾਂ ਨੂੰ ਇਹ ਇੱਕ ਇੱਕ ਪਰਿਵਾਰ ਦੇ ਮੈਂਬਰ ਨੂੰ, ਇੱਕ ਜੀ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਜੀ।
ਸੋ ਜ਼ਿਆਦਾਤਰ ਲੋਕਾਂ ਦੀ ਮੰਗ ਇਹੀ ਹੈ ਵੀ ਸਾਨੂੰ ਭਾਈ ਚਾਹੇ ਗਰੀਬ ਤਬਕਾ, ਵੀ ਸਾਨੂੰ ਭੀਖ ਤੇ ਨਾ ਲਾਓ, ਸਾਨੂੰ ਕੀਰਤੀ, ਸਾਨੂੰ ਗੁਰੂ ਨਾਨਕ ਦੇਵ ਜੀ ਨੇ ਕਿਰਤ ਦੀ ਗੱਲ ਕੀਤੀ ਹੈ ਜੀ।
ਮੰਗ ਤੇ ਬਣਾ ਰਹੇ ਸਾਨੂੰ, ਮੰਗ ਤੇ ਬਣਾ ਰਹੇ ਨੇ ਜੀ। ਕਿ- ਕ- ਇਹ ਇੱਕ ਪੰਜ ਕਿਲੋ ਕਣਕ ਨਾਲ ਕੀ ਬਣਦਾ ਜੀ? ਬੜੇ ਪਰਿਵਾਰ 'ਚ ਇੱਕ ਪੰਜ ਕਿਲੋ, ਇੱਕ ਮੈਂਬਰ ਨੂੰ ਕਣਕ ਪੰਜ ਕਿਲੋ ਇੱਕ ਮਹੀਨੇ ਦੀ ਕਣਕ ਮਿਲਦੀ ਹੈ ਕਿ ਇੱਕ ਮਹੀਨੇ 'ਚ ਬੰਦਾ ਪੰਜ ਕਿਲੋ ਕਣਕ ਖਾ ਰਿਹਾ ਜੀ। ਉਹ ਵੀ ਉਹ ਮਿਲ ਨਹੀਂ ਰਹੀ, ਮਤਲਬ ਕਹਿਣ ਦਾ ਭਾਵ ਉਹ ਵੀ ਮਿਲ ਨਹੀਂ ਰਹੀ। ਸਾਡੀਆਂ ਸਰਕਾਰਾਂ ਮੂਹਰੇ ਬੇਨਤੀ ਇਹੀ ਆ ਵੀ ਸਾਨੂੰ ਨਾ ਤਾਂ ਕਣਕ ਦੀ ਲੋੜ ਆ, ਨਾ ਸਾਨੂੰ ਬਿਜਲੀ ਦੇ ਬਿੱਲ ਦੀ ਲੋੜ ਆ, ਨਾ ਸਾਨੂੰ ਮਤਲਬ ਇਹ ਦਵਾਈਆਂ ਦੀ ਲੋੜ ਆ। ਸਾਨੂੰ ਇੱਕ ਹੱਥ ਬੰਨ੍ਹ ਕੇ ਸਰਕਾਰਾਂ ਮੂਹਰੇ ਬੇਨਤੀ ਆ ਵੀ ਸਾਨੂੰ ਇੱਕ ਇੱਕ ਪਰਿਵਾਰ ਨੂੰ, ਇੱਕ ਮ- ਮੈਂਬਰ ਨੂੰ ਨੌਕਰੀ ਮਿਲਣੀ ਚਾਹੀਦੀ ਆ। ਜਿਹਦੇ ਘਰੇ ਅੱਜ ਪੰਜਾਹ ਹਜ਼ਾਰ ਰੁਪਇਆ ਮ- ਮਿਲੂਗਾ ਘਰੇ, ਨਾ ਮੁਲਾਜ਼ਮ ਬਣੂਗਾ ਬ- ਬੱਚਾ, ਉਹਨੂੰ ਕਣਕ ਲੈਣੀ ਵੀ ਔਖੀ ਨਹੀਂ ਹੈਗੀ, ਉਹਨੂੰ ਬਿਜਲੀ ਦਾ ਬਿੱਲ ਭਰਨਾ ਵੀ ਔਖਾ ਨਹੀਂ ਹੈਗਾ, ਉਹਨੂੰ ਦਵਾਈ ਵੀ ਲੈਣੀ ਔਖੀ ਨਹੀਂ ਹੈਗੀ।
ਸੋ ਬਿਲਕੁਲ ਰੁਜ਼ਗਾਰ ਮੰਗ ਰਹੇ ਨੇ, ਤਾਂ ਲੋਕਾਂ ਨੂੰ ਵਿਸ਼ਵਾਸ ਦੇ ਵਿੱਚ ਲਿਆ ਜਾਵੇ ਔਰ ਇਹਨਾਂ ਲੋਕਾਂ ਨੂੰ ਫ੍ਰੀ ਦੇ ਉੱਤੇ ਨਾ ਲਾਓ ਭਾਈ, ਨੌਕਰੀਆਂ ਦਿਓ ਤਾਂ ਜੋ ਇਹਨਾਂ ਦੇ ਬੱਚੇ ਕੰਮ ਕਰ ਸਕਣ, ਮਿਹਨਤਾਂ ਕਰ ਸਕਣ। ਇਕੱਲੀ ਕਣਕ ਹੀ ਨਹੀਂ, ਲੋੜਾਂ ਬਹੁਤ ਹੁੰਦੀਆਂ ਨੇ।
ਬਹੁਤ ਲੋੜਾਂ ਨੇ ਜੀ।
ਰੋਟੀ, ਮਕਾਨ, ਕੱਪੜਾ ਦੀ ਜਦੋਂ ਗੱਲ ਤੁਰਦੀ ਹੈ ਤਾਂ ਉਹਦੇ ਲਈ ਫਿਰ ਪੈਸਾ ਤਾਂ ਚਾਹੀਦਾ ਹੀ ਹੈ, ਪਰ ਨੌਕਰੀਆਂ ਦੀ ਗੱਲ ਕੋਈ ਨਹੀਂ ਕਰਦਾ। ਸਿਰਫ ਗੱਲ ਕੀਤੀ ਜਾਂਦੀ ਹੈ ਤਾਂ ਕਣਕ, ਆਟਾ, ਦਾਲ, ਔਰਤਾਂ ਨੂੰ ਜੀ ਬੱਸ ਦੇ ਕਿਰਾਏ ਫ੍ਰੀ ਕਰਤੇ ਜੀ, ਤੇ ਜਾਂ ਫਿਰ ਕਿਹਾ ਜਾਂਦਾ ਜੀ ਬਿਜਲੀ ਦੇ ਬਿੱਲ ਫ੍ਰੀ ਹੋ ਗਏ, ਪਰ ਇਹ ਲੋਕ ਮਿਹਨਤ ਕਰਨੀ ਚਾਹੁੰਦੇ ਨੇ, ਇਹਨਾਂ ਨੂੰ ਨੌਕਰੀਆਂ ਵੱਲ ਤੋਰਿਆ ਜਾਵੇ, ਇਹਨਾਂ ਦੀ ਡਿਮਾਂਡ ਹੈ। ਖੈਰ, Patiala ਦੀ ਹਵਾ, Patiala ਦੇ ਲੋਕ ਆਪਣਾ ਲੋਕ ਸਭਾ ਮੈਂਬਰ ਕਿਹਨੂੰ ਚੁਣਦੇ ਆ, ਇਹ ਤਾਂ ਹੁਣ ਚਾਰ ਤਰੀਕ ਨੂੰ ਪਤਾ ਲੱਗੂਗਾ। ਖੈਰ, ਮਨਰੇਗਾ 'ਚ ਕੰਮ ਕਰਦੇ ਇਹਨਾਂ ਕੀਰਤੀ ਲੋਕਾਂ ਨੇ, ਮਜ਼ਦੂਰ ਲੋਕਾਂ ਨੇ ਆਪਣੇ ਵਿਚਾਰ ਰੱਖੇ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ Jagdeep Singh Thali, Punjabi Lok Channel.